ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਆ ਤੁਹਾਡਾ? ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਗੱਲ ਲੈ ਕੇ ਆਈ ਹਾਂ, ਜਿਹੜਾ ਕਿ ਤੁਹਾ- ਤੁਸੀਂ ਸ਼ੋਰ ਆ ਤੁਸੀਂ ਉਹ ਗੱਲ ਮੇਰੀ ਸੁਣ ਕੇ ਤੁਸੀਂ ਉਹ ਅੱਜ ਹੀ ਟਰਾਈ ਕਰੋਗੇ। ਸੋ ਮੈਂ ਗੱਲ ਲੈ ਕੇ ਆਈ ਹਾਂ ਇੱਕ ਨਮਕ ਦੀ। ਜੀ ਹਾਂ, ਜਿਹੜਾ ਤੁਹਾਨੂੰ ਪਤਾ ਕਿ ਜਿਹੜਾ ਕਿਚਨ ਦੇ ਵਿੱਚ ਆਪਣਾ ਖਾਣ ਵਾਲਾ, ਜਿਹੜਾ ਕਿ ਆਪਾਂ ਆਪਣਾ ਖਾਣਾ ਬਣਾਉਣ ਵਿੱਚ ਨਮਕ ਯੂਜ਼ ਕਰਦੇ ਆ, ਤੁਹਾਨੂੰ ਪਤਾ ਉਹ ਨਮਕ ਦੇ ਕਿੰਨੇ ਫਾਇਦੇ ਆ? ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਉਹ ਨਮਕ ਦੇ ਕਿੰਨੇ ਫਾਇਦੇ ਆ। ਔਰ ਮੈਂ ਇਹ ਹੁਣ ਆਪਣੇ ਤੇ ਯੂਜ਼ ਕਰਕੇ ਦੇਖਿਆ ਇਹ, ਤੇ ਮੈਂ ਸੋਚਿਆ ਕਿ ਮੈਂ ਮੈਨੂੰ ਵਧੀਆ ਮੈਨੂੰ ਲੱਗਾ, ਥੋੜਾ ਰਿਜ਼ਲਟ ਉਹਦਾ ਵਧੀਆ ਲੱਗਾ, ਤੇ ਮੈਂ ਸੋਚਿਆ ਕਿ ਤੁਹਾਨੂੰ ਵੀ ਮੈਂ ਇਹਦੇ ਇਹਦੇ ਬਾਰੇ ਦੱਸਾਂ। ਸੋ ਇੱਕ ਜਿਹੜਾ ਨਮਕ ਹੁੰਦਾ, ਉਹ ਇਹ ਨਹੀਂ ਕਿ ਆਪਾਂ ਖਾਣੇ ਵਿੱਚ ਹੀ ਯੂਜ਼ ਹੁੰਦਾ ਆ। ਨਮਕ ਦੇ ਬਹੁਤ ਬਹੁਤ ਚੀਜ਼ਾਂ ਦੇ ਵਿੱਚ ਨਮਕ ਯੂਜ਼ ਹੁੰਦਾ ਆ। ਖਾਣੇ ਵਿੱਚ ਤਾਂ ਸਭ ਤੋਂ ਫਸਟ ਨੰਬਰ ਤੇ ਖਾਣੇ ਵਿੱਚ ਤਾਂ ਨਮਕ ਹੁੰਦਾ ਹੀ ਆ ਨਾ, ਕਿਉਂਕਿ ਤੁਹਾਨੂੰ ਪਤਾ ਆ ਕਿ ਨਮਕ ਦੇ ਬਿਨਾਂ ਕੋਈ ਸਬਜ਼ੀ ਟੇਸਟ ਨਹੀਂ ਲੱਗਦੀ। ਅਗਰ ਤੁਸੀਂ ਬਹੁਤ ਵਧੀਆ ਸਬਜ਼ੀ ਬਣਾ ਲਓ, ਸ਼ਾਹੀ ਪਨੀਰ ਬਣਾ ਲਓ, ਹਨਾ, ਤੁਸੀਂ ਕੜ੍ਹੀ ਪਨੀਰ ਬਣਾ ਲਓ, ਤੁਸੀਂ ਪਾਲਕ ਪਨੀਰ, ਜੋ ਮਰਜ਼ੀ ਬਣਾ ਲਓ, ਤੁਸੀਂ ਉਹਦੇ ਵਿੱਚ ਨਮਕ ਨਹੀਂ ਪਾਉਂਗੇ ਤਾਂ ਉਹ ਸਬਜ਼ੀ ਦਾ ਸਵਾਦ ਹੀ ਨਹੀਂ ਪਤਾ ਲੱਗਣਾ, ਹਨਾ, ਫੋਕੀ ਫੋਕੀ ਲੱਗਣੀ ਹੈ। ਇਸ ਕਰਕੇ ਕਿਚਨ ਦੇ ਵਿੱਚ ਤਾਂ ਨਮਕ ਬਹੁਤ ਫਸਟ ਨੰਬਰ ਤੇ ਯੂਜ਼ ਹੁੰਦਾ ਆ। ਤੇ ਨਮਕ ਜਾਣਿਆ ਵੀ ਉਹੀ ਜਾਂਦਾ ਕਿ ਕਿਚਨ ਵਿੱਚ ਯੂਜ਼ ਕਰਨ ਵਾਲਾ ਨਮਕ, ਹਨਾ। ਬਟ ਇਹਦੇ ਹੋਰ ਵੀ ਇੰਨੇ ਯੂਜ਼ਸ ਨੇ, ਹੋਰ ਵੀ ਇਹਦੇ ਫਾਇਦੇ ਨੇ, ਜਿਹੜੇ ਤੁਸੀਂ ਦੇਖ ਕੇ ਤੁਹਾਨੂੰ ਹੈਰਾਨੀ ਹੋ ਜਾਵੇਗੀ। ਬਹੁਤ ਵਧੀਆ ਇਹਦੇ ਫਾਇਦੇ ਹੋਣ ਵਾਲੇ ਆ, ਅਗਰ ਤੁਸੀਂ ਮੇਰੀ ਇਹ ਗੱਲ ਦਾ ਨਾ ਤੁਸੀਂ ਨੋਟ ਕਰੋ ਔਰ ਤੁਸੀਂ ਅੱਜ ਹੀ ਇਹ ਸ਼ੁਰੂ ਕਰ ਦਿਓ। ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਜਿੱਦਾਂ ਹੁਣ ਕਿਸੇ ਦੇ ਬਾਡੀ ਪੇਨ ਹੁੰਦੀ ਆ ਨਾ, ਆਪਣੀ ਬਾਡੀ ਪੇਨ ਹੁੰਦੀ, ਪਹਿਲਾਂ ਮੈਂ ਸਿਹਤ ਦੇ ਰਿਲੇਟਡ ਤੁਹਾਨੂੰ ਮੈਂ ਦੱਸਦੀ ਹਾਂ, ਹੈਲਥ ਦੇ ਰਿਲੇਟਡ। ਜਿੱਦਾਂ ਕਿ ਹੁਣ ਸਾਰਿਆਂ ਦੀ ਬਾਡੀ ਪੇਨ ਹੁੰਦੀ ਆ ਤੇ ਆਪਾਂ ਦਵਾਈਆਂ ਵੀ ਖਾਈ ਜਾਂਦੇ ਆ, ਕੋਈ ਫਰਕ ਨਹੀਂ ਪੈਂਦਾ। ਦੇਖੋ, ਦਵਾਈ ਤੁਸੀਂ ਕੋਈ ਵੀ ਪੇਨ ਕਿਲਰ ਲੈ ਲਓ, ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦੀ ਆ ਨਾ। ਮੈਂ ਖੁਦ ਜਦੋਂ ਮੈਂ ਪੇਨ ਕਿਲਰ ਲੈ ਲਵਾਂ ਨਾ, ਤੇ ਮਤਲਬ ਮੇਰਾ ਨਾ ਪੇਟ ਖ ਪੇਨ ਹੋਣ ਲੱਗ ਜਾਂਦਾ ਆ, ਕਿਉਂਕਿ ਮੈਡੀਸਿਨ ਜਿੰਨੀ ਸਟਰੋਂਗ ਲਵਾਂਗੇ, ਐਸਿਡ ਸਾਡੇ ਪੇਟ 'ਚ ਬਣ ਜਾਂਦਾ ਹੈ ਨਾ, ਤੇ ਪੇਨ ਹੋਣ ਲੱਗ ਪੈਂਦੀ ਆ। ਤੇ ਸੋ ਤੁਸੀਂ ਨਿੱਕੀਆਂ ਨਿੱਕੀਆਂ ਜਿਹੜੀਆਂ ਚੀਜ਼ਾਂ ਆ, ਜਿੱਦਾਂ ਤੁਹਾਡੇ ਹੁਣ ਬਾਡੀ ਪੇਨ ਹੁੰਦੀ, ਤੁਸੀਂ ਅਵੋਇਡ ਕਰੋ, ਮੈਡੀਸਿਨ ਨੂੰ ਅਵੋਇਡ ਕਰੋ। ਤੇ ਤੁਸੀਂ ਇੱਕ ਮੈਂ ਤੁਹਾਨੂੰ ਬਹੁਤ ਵਧੀਆ ਚੀਜ਼ ਦੱਸਦੀ ਹਾਂ, ਤੁਸੀਂ ਕੀ ਕਰਨਾ ਆ। ਤੁਸੀਂ ਜਿੱਦਾਂ ਅੱਜ ਕੱਲ੍ਹ ਗਰਮੀਆਂ ਆ ਨਾ, ਗਰਮੀਆਂ ਦੇ ਵਿੱਚ ਵੈਸੇ ਵੀ ਟੈਪ ਦਾ ਪਾਣੀ ਜਿਹੜਾ ਹੁੰਦਾ ਗਰਮ ਹੁੰਦਾ ਆ, ਉਹਦੇ ਵਿੱਚ ਬਸ ਤੁਸੀਂ ਆਹ ਜਿਹੜਾ ਨਮਕ ਹੁੰਦਾ ਸਿੰਪਲ ਜਿਹੜਾ ਆਪਾਂ ਹੁੰਦਾ ਆ ਨਾ ਆਪਣਾ ਖਾਣੇ ਬਣਾਉਣ ਵਾਲਾ, ਇਹ ਇੱਥੇ ਇਹ ਹੁਣ ਤੁਸੀਂ ਮੈਨੂੰ ਕਹਿੰਦੇ ਹੋਣੇ ਆ ਕਿ ਸਾਨੂੰ ਨਮਕ ਦਾ ਨਹੀਂ ਪਤਾ, ਸੰਦੀਪ ਸਾਨੂੰ ਨਮਕ ਦਿਖਾ ਰਹੀ ਹੈ ਨਾ, ਕਿਉਂਕਿ ਅੱਗੇ ਜਾਇਓ, ਅੱਗੇ ਮੈਂ ਤੁਹਾਨੂੰ ਹੋਰ ਜਾਣਕਾਰੀ ਦਊਂਗੀ। ਨਮਕ ਕਈ ਤਰ੍ਹਾਂ ਦੇ ਹੁੰਦੇ ਆ, ਸਮਝ ਆ ਗਈ? ਮਾਰਨ ਨਹੀਂ ਲੱਗੀ, ਤੁਹਾਨੂੰ ਦਿਖਾ ਰਹੀ ਹਾਂ। ਸੋ ਮੈਂ ਤਾਂ ਦੱਸਿਆ। ਹੁਣ ਮੈਂ ਇਹ ਥੋੜਾ ਕਹਿ ਸਕਦੀ ਸੀ ਕਿ ਇਹਨੂੰ ਪਾਣੀ 'ਚ ਪਾ ਕੇ ਨਹਾਓ, ਘੁਲਣਾ ਨਹੀਂ ਪਾਣੀ 'ਚ, ਹਨਾ। ਸੋ ਇਸ ਕਰਕੇ ਤੋ ਇਹ ਜਿਹੜਾ ਆਪਣਾ ਨਮਕ ਕਿਚਨ ਵਾਲਾ ਹੁੰਦਾ ਆ, ਇਹ ਤੁਸੀਂ ਆਪਣੇ ਪਾਣੀ ਦਾ ਜਿਹੜਾ ਤੁਹਾਡਾ ਟੱਬ ਆ, ਬਾਲਟੀ ਆ, ਜੋ ਵੀ ਆ ਨਾ, ਉਹਦੇ ਵਿੱਚ ਤੁਸੀਂ ਇਹਨੂੰ ਪਾ ਲੈਣਾ। ਗਰਮ ਪਾਣੀ ਹੁੰਦਾ ਟੈਪ ਦਾ। ਅੱਛਾ, ਜਦੋਂ ਸਰਦੀਆਂ ਹੁੰਦੀਆਂ ਆ, ਸਰਦੀਆਂ ਦੇ ਵਿੱਚ ਤੁਸੀਂ ਆਪਣਾ ਗੀਜ਼ਰ ਵਾਲਾ ਗਰਮ ਪਾਣੀ ਲੈ ਸਕਦੇ, ਮਤਲਬ ਗਰਮ ਪਾਣੀ ਲੈਣਾ ਤੁਸੀਂ, ਠੰਡਾ ਨਹੀਂ ਲੈਣਾ। ਇਹ ਵੀ ਨਹੀਂ ਕਿ ਤੁਸੀਂ ਥੋੜ੍ਹਾ ਠੰਡਾ ਲੈ ਲਿਆ ਤਾਂ ਨੁਕਸਾਨ ਕਰ ਦੂ, ਨੁਕਸਾਨ ਤਾਂ ਹੈ ਹੀ ਨਹੀਂ, ਉੱਤੋਂ ਲਾਭ ਹੀ ਆ। ਪਰ ਲਾਭ ਤਾਂ ਹੋਏਗਾ ਜਿਹੜੀ ਚੀਜ਼ ਤੁਸੀਂ ਜਿੱਦਾਂ ਯੂਜ਼ ਕਰੋਗੇ ਨਾ, ਉੱਦਾਂ ਹੀ ਲਾਭ ਹੋਏਗਾ। ਅੱਛਾ, ਇਹਨੂੰ ਗਰਮ ਪਾਣੀ ਦੇ ਵਿੱਚ ਤੁਸੀਂ ਪਾ ਕੇ ਨਾ ਤੁਸੀਂ ਫਿਰ ਇਹਨਾਂ ਨਹਾਉਣਾ। ਪਹਿਲਾਂ ਤਾਂ ਤੁਸੀਂ ਗਰਮ ਪਾਣੀ ਨਾਲ ਸਿੰਪਲ ਨਹਾ ਲੈਣਾ ਆ, ਜਿੱਦਾਂ ਤੁਸੀਂ ਆਪਣਾ ਸਾਬਣ ਵਗੈਰਾ ਜੋ ਸ਼ੈਂਪੂ ਵਗੈਰਾ ਲਾਉਣਾ ਆ। ਉਸ ਤੋਂ ਬਾਅਦ ਜਿਹੜਾ ਲਾਸਟ ਪਾਣੀ ਤੁਸੀਂ ਆਪਣੇ ਪਾਉਂਗੇ ਨਾ ਬਾਡੀ 'ਤੇ, ਅਤੇ ਉਹਦੇ ਵਿੱਚ ਤੁਸੀਂ ਇਹ ਨਮਕ ਪਾਉਣਾ ਆ, ਕਿਉਂਕਿ ਪਹਿਲਾਂ ਨਮਕ ਪਾਉਂਗੇ ਫਿਰ ਤੁਸੀਂ ਸੋਪ ਦੇ ਨਾਲ ਸਾਰਾ ਉਹ ਉਤਰ ਜਾਣਾ ਆ, ਉਹਦਾ ਅਸਰ ਜਿਹੜਾ ਹੁੰਦਾ ਨਾ ਉਤਰ ਜਾਣਾ ਆ। ਅਤੇ ਤੁਸੀਂ ਇਹ ਕੀ ਕਰਨਾ ਆ, ਪਹਿਲਾਂ ਤੁਸੀਂ ਸ਼ੈਂਪੂ ਹੈਡ ਵਾਸ਼ ਕਰਨਾ ਆ, ਆਪਣਾ ਬਾਡੀ ਕਰਨੀ ਆ ਵਾਸ਼, ਜਿੱਦਾਂ ਸਾਬਣ ਜੋ ਵੀ ਤੁਸੀਂ ਸੋਪ ਵਰਤਦੇ ਆ ਨਾ, ਜੋ ਵੀ ਤੁਸੀਂ ਵਾਸ਼ ਵਰਤਦੇ ਆ, ਉਹ ਸਾਰਾ ਕਰਕੇ ਨਾ ਐਂਡ 'ਤੇ ਜਦੋਂ ਤੁਹਾਡੀ ਪੂਰੀ ਬਾਡੀ ਵਾਸ਼ ਹੋ ਜਾਵੇ, ਉਸ ਤੋਂ ਬਾਅਦ ਜਿਹੜਾ ਪਾਣੀ ਬਚ ਜਾਂਦਾ ਨਾ, ਉਹਦੇ ਵਿੱਚ ਤੁਸੀਂ ਇਹ ਨਮਕ ਪਾ ਕੇ ਨਾ ਉਹਦੇ ਤੁਸੀਂ ਬਾਡੀ 'ਤੇ ਤੁਸੀਂ ਪਾਓ, ਹੌਲੀ ਹੌਲੀ ਤੁਸੀਂ ਬਾਡੀ 'ਤੇ ਪਾਓ। ਤੁਹਾਡੀਆਂ ਲੈਗਸ ਪੇਨ ਆ, ਤੁਸੀਂ ਲੈਗਸ 'ਤੇ ਪਾਓ, ਬਾਹਾਂ ਪੇਨ ਆ, ਬਾਹਾਂ 'ਤੇ ਪਾਓ। ਉਹ ਇੱਕ ਤਰ੍ਹਾਂ ਦੀ ਨਾ ਟਕੋਰ ਹੋ ਜਾਂਦੀ ਹੈ ਬਾਡੀ 'ਤੇ। ਔਰ ਇਹ ਬਹੁਤ ਵਧੀਆ ਨੁਸਖਾ ਆ ਇਹ, ਤੁਸੀਂ ਜ਼ਰੂਰ ਇਹ ਵਾਲਾ ਨੁਸਖਾ, ਪਹਿਲਾ ਨੁਸਖਾ ਤੁਸੀਂ ਕਰਕੇ ਦੇਖਿਓ ਔਰ ਮੈਨੂੰ ਨਾ ਇਹ ਕਰਕੇ ਕਮੈਂਟ ਜ਼ਰੂਰ ਪਾਈਓ। ਔਰ ਜਿਨ੍ਹਾਂ ਦੀਆਂ ਭੈਣਾਂ ਦੇ, ਮੰਮੀਆਂ ਦੇ, ਸੱਸਾਂ ਦੇ, ਜਿਨ੍ਹਾਂ ਦੇ ਵੀ ਫਾਦਰ ਦੇ, ਜਿਨ੍ਹਾਂ ਦੇ ਵੀ ਇੱਦਾਂ ਪੇਨ ਹੈਗੀ ਆ ਗੋਡਿਆਂ 'ਚ, ਘੁੱਟਣਿਆਂ ਗੁੱਟਣਿਆਂ 'ਚ, ਪੈਰਾਂ 'ਚ, ਲੱਤਾਂ 'ਚ ਨਾ, ਇਹ ਕਰਕੇ ਦੇਖਿਓ ਅਤੇ ਮੈਨੂੰ ਕਮੈਂਟ ਜ਼ਰੂਰ ਕਰਨਾ ਹੈ ਕਿ ਇਹ ਤੁਹਾਨੂੰ ਅਸਰ ਕੀਤਾ ਇਹਦਾ ਕਿ ਨਹੀਂ ਕੀਤਾ, ਠੀਕ ਆ। ਹੁਣ ਸੈਕਿੰਡ ਨੰਬਰ 'ਤੇ ਆਪਾਂ ਇਹ ਸਾਡਾ ਹੋ ਗਿਆ ਹੈ ਨਾ ਟਕੋਰ ਦਾ। ਫਿਰ ਅਸੀਂ ਸੱਟ, ਸਾਡੇ ਸੱਟ ਲੱਗ ਜਾਂਦੀ ਹੈ ਜਦੋਂ, ਹੈ ਨਾ, ਜਦੋਂ ਸਾਡੇ ਸੱਟ ਲੱਗ ਜਾਂਦੀ ਆ ਅਤੇ ਉਦੋਂ ਵੀ ਆਪਾਂ ਇਹਦੀ ਟਕੋਰ ਕਰ ਸਕਦੇ ਹਾਂ। ਗਰਮ ਪਾਣੀ 'ਚ ਨਮਕ ਪਾ ਕੇ ਉਹਦੇ ਵਿੱਚ ਪੈਰ ਰੱਖ ਲਓ, ਪੈਰਾਂ 'ਚ ਕੋਈ ਮੋਚ ਆ ਗਈ ਨਾ ਉਹਦੇ ਵਿੱਚ, ਉਹ ਹੈਲਥ ਦਾ ਉਹ ਸਾਰਾ ਸੇਮ ਹੋ ਗਿਆ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਾ ਕਿ ਪਾਣੀ ਦੀ ਟਕੋਰ ਕਰੋ, ਇਹ ਵੀ ਵਿੱਚ ਹੀ ਆ ਗਿਆ। ਅਤੇ ਉਸ ਤੋਂ ਬਾਅਦ ਕਿ ਸਾਰਿਆਂ ਦੇ ਘਰ ਅੱਜ ਫਿਰ ਦੂਸਰਾ ਹੈਗਾ ਨਜ਼ਰ ਦਾ, ਹੈ ਨਾ, ਕਿ ਸਾਰਿਆਂ ਦੇ ਘਰ ਹੁਣ ਦੇਖੋ ਬੱਚੇ ਆ, ਹੈ ਨਾ, ਕਈ ਵਾਰ ਕੀ ਹੁੰਦਾ ਆ, ਬੱਚੇ ਰੋਂਦੇ ਰਹਿੰਦੇ ਆ, ਬੱਚੇ ਚਿੜਚਿੜੇ ਹੋ ਜਾਂਦੇ ਆ ਨਾ। ਅਤੇ ਤੁਸੀਂ ਕੀ ਕਰਨਾ ਆ, ਇਹ ਇਹ ਵਾਲਾ ਜਿਹੜਾ ਨਮਕ ਆ ਨਾ, ਇਹਨੂੰ ਇੱਦਾਂ ਆਪਣੇ ਹੱਥ 'ਤੇ ਲੈ ਕੇ ਬੱਚਿਆਂ ਦੇ ਛੁਆ ਕੇ, ਇਹ ਵਾਲਾ ਜਿਹੜਾ ਨੁਸਖਾ ਇਹ ਵੀ ਸਭ ਨੂੰ ਪਤਾ ਹੀ ਆ, ਹਰ ਕੋਈ ਆਪਣੇ ਘਰਾਂ 'ਚ ਕਰਦਾ ਹੀ ਆ, ਬਟ ਬਹੁਤ ਵਧੀਆ ਇਫੈਕਟ ਆ ਇਹਦੇ। ਮੈਂ ਵੀ ਆਪਣੀ ਬੇਟੀ ਦੇ ਕਰਦੀ ਹੁੰਦੀ ਹਾਂ, ਕਈ ਵਾਰ ਮੈਂ ਆਪਣੇ ਵੀ ਕਰ ਲੈਂਦੀ ਹੁੰਦੀ ਹਾਂ, ਬਰੂਨੋ ਦੇ ਵੀ ਕਰਦੀ ਹੁੰਦੀ ਹਾਂ। ਅਤੇ ਇਹਨੂੰ ਆਪਾਂ ਫਲੱਸ਼ ਆਊਟ ਕਰਨਾ ਆ, ਹੈ ਨਾ, ਆਪਾਂ ਸਾਫ਼ ਸੁਥਰੀ ਜਗ੍ਹਾ 'ਤੇ ਨਹੀਂ ਸੁੱਟਣਾ, ਕਿਉਂਕਿ ਸਾਫ਼ ਸੁਥਰੀ ਜਗ੍ਹਾ 'ਤੇ ਤੁਸੀਂ ਇਹਨੂੰ ਸੁੱਟੂਗੇ ਨਾ, ਉਹ ਤਾਂ ਤੁਹਾਡੀ ਨਜ਼ਰ ਵਿੱਚ ਹੀ ਆ ਘਰ ਦੇ, ਹੈ ਨਾ। ਇਹਨੂੰ ਤੁਸੀਂ ਫਲੱਸ਼ ਆਊਟ ਕਰਨਾ ਆ, ਗੰਦੀ ਗਟਰ 'ਤੇ, ਮਤਲਬ ਜਿਹੜੀ ਗੰਦੀ ਜਗ੍ਹਾ ਹੁੰਦੀ ਉੱਥੇ ਸੁੱਟਣਾ ਹੈ ਤੁਸੀਂ ਇਹਨੂੰ, ਅਤੇ ਇੱਕ ਮਿੰਟ ਤੋਂ ਪਹਿਲਾਂ ਤੁਹਾਡਾ ਬੱਚਾ ਠੀਕ ਹੋ ਜਾਊਗਾ, ਹੈ ਨਾ। ਫਿਰ ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਨਾ ਮਨ ਕੰਮ ਕਾਰ ਦੇ ਵਿੱਚ ਨਹੀਂ ਲੱਗਦਾ, ਹੈ ਨਾ, ਅਤੇ ਸਾਡਾ ਸਿਰ ਭਾਰਾ ਭਾਰਾ ਜਿਹਾ ਰਹਿੰਦਾ ਆ। ਜਦੋਂ ਸਿਰ ਭਾਰਾ ਭਾਰਾ ਰਹਿੰਦਾ ਹੈ ਨਾ, ਅਤੇ ਕੰਮ ਕਾਰ ਦੇ ਵਿੱਚ ਮਨ ਨਹੀਂ ਕਰਦਾ, ਕਿ ਹਰ ਵਾਰ ਐਂ ਹੁੰਦਾ ਕਿ ਸੁੱਤੇ ਰਹੋ, ਸੁੱਤੇ ਰਹੋ, ਹੈ ਨਾ।
ਉਹਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਨਜ਼ਰ ਲੱਗੀ ਹੋਈ ਹੈ ਨਾ। ਫਿਰ ਤੁਸੀਂ ਨਮਕ ਦੇਖੋ, ਇੱਕ ਇੰਨਾ ਕੁ ਥੋੜ੍ਹਾ ਜਿਹਾ ਦੇਖੋ ਕਿੰਨਾ ਨਮਕ, ਉਹਦੇ ਉਹਦੇ ਫਾਇਦੇ ਦੇਖੋ। ਫਿਰ ਤੁਸੀਂ ਆਪਣੇ ਨਮਕ ਸੱਤ ਵਾਰ ਹੈ ਨਾ ਆਪਣਾ ਛੁਆ ਕੇ ਤੁਸੀਂ ਫਲਸ਼ ਆਊਟ ਕਰ ਸਕਦੇ ਆ। ਔਰ ਉਸ ਤੋਂ ਬਾਅਦ ਜੇ ਆਪਾਂ ਕਲੀਨਿੰਗ ਦੀ ਆਪਾਂ ਗੱਲ ਕਰੀਏ ਹੈ ਨਾ, ਜਿੱਦਾਂ ਆਪਾਂ ਘਰ ਦੀ ਸਫਾਈ ਕਰਦੇ ਹਾਂ ਨਾ, ਹੁਣ ਜਿੱਦਾਂ ਕਿ negativity ਹੁੰਦੀ ਆ, ਕਈ ਵਾਰ ਕੀ ਹੁੰਦਾ ਆ ਕਿ ਕੋਈ ਆਪਾਂ ਸਾਰਿਆਂ ਨੂੰ ਨਹੀਂ, ਆਪਾਂ ਨਹੀਂ ਕਹਿੰਦੇ, ਕਈ ਵਾਰ ਹੁੰਦਾ ਆ ਕਿ ਕੋਈ ਸਾਡੇ ਘਰ ਆਉਂਦਾ ਆ, ਕੋਈ ਇੱਦਾਂ ਦਾ ਪਰਸਨ ਹੁੰਦਾ ਆ ਕਿ ਉਹ ਕੋਈ ਸਾਡੀ ਕੋਈ ਸਾਡੀ ਘਰ ਦੀ ਸੈਟਿੰਗ ਇੱਦਾਂ ਦੀ ਆ, ਕਈ ਵਾਰ ਕਹਿੰਦਾ ਕਿ ਮਨ 'ਚ ਵੀ ਕਿੰਨੀ ਸੋਹਣਾ ਘਰ ਲੱਗਦਾ ਹੈ ਨਾ। ਕਈ ਵਾਰ ਸਾਡੇ ਘਰ ਦੇ ਵਿੱਚ ਕੋਈ ਪਲਾਂਟ ਇੰਨੇ ਵਧੀਆ ਪਏ ਹੁੰਦੇ ਆ ਅਤੇ ਉਹ ਉਹ ਫਿਰ ਮਨ 'ਚ ਕਹੂਗਾ ਉਹ ਕਿੰਨੇ ਵਧੀਆ, ਮਤਲਬ ਕਈ ਵਾਰ ਇੱਦਾਂ ਹੋ ਜਾਂਦਾ ਆ ਕਿ ਕਈਆਂ ਕਿਸ ਕਈਆਂ ਦੀ ਨਜ਼ਰ ਜਿਹੜੀ ਆ ਲੱਗ ਜਾਂਦੀ ਹੁੰਦੀ ਹੈ ਨਾ। ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਕਿਉਂਕਿ ਅਸੀਂ ਖੁਦ ਕਿਸੇ ਦੇ ਘਰ ਜਾਂਦੇ ਹੁੰਦੇ ਨਾ, ਅਸੀਂ ਵੀ ਇਹੀ ਕਹਿੰਦੇ ਹੁੰਦੇ ਕਿੰਨੀ ਸੋਹਣੀ ਚੀਜ਼, ਉਹ ਕਿੰਨੀ ਸੋਹਣੀ ਚੀਜ਼ ਹੈ ਨਾ। ਪਰ ਇਹ ਵੀ ਤੁਸੀਂ ਕੋਈ ਨਹੀਂ ਕਰ ਕਰਕੇ ਦੇਖੋ, ਬਹੁਤ ਵਧੀਆ ਆ। ਅਤੇ ਜੇ ਤੁਹਾਡਾ ਇੱਦਾਂ ਇਹਨੂੰ ਘਰ 'ਚ ਵੀ ਤੁਸੀਂ ਛੁਆ ਸਕਦੇ ਆ ਨਾ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ, ਜਿੱਦਾਂ ਹੁਣ ਨਾ ਪਿੰਡਾਂ ਦੇ ਵਿੱਚ ਪਤਾ ਕੀ ਹੁੰਦਾ ਸੀਗਾ, ਪਿੰਡਾਂ 'ਚ ਅਸੀਂ ਆਪਣੇ ਸਿਆਣਿਆਂ ਤੋਂ ਗੱਲਾਂ ਸੁਣੀਆਂ ਹੋਈਆਂ, ਜਿੱਦਾਂ ਪਿੰਡਾਂ 'ਚ ਨਾ ਜਿਨ੍ਹਾਂ ਦੇ ਘਰ ਮੱਝਾਂ ਹੁੰਦੀਆਂ ਸੀਗੀਆਂ, ਪਹਿਲਾਂ ਕੋਈ ਡਾਕਟਰ ਡੁਕਟਰ ਨਹੀਂ ਸੀ ਹੁੰਦੇ ਹੈ ਨਾ। ਜਿੱਦਾਂ ਮੱਝਾਂ ਦੀਆਂ ਅੱਖਾਂ ਉੱਖਾਂ ਆ ਜਾਂਦੀਆਂ ਸੀਗੀਆਂ, ਜਿੱਦਾਂ ਫਲੂ ਹੋ ਜਾਂਦਾ ਸੀਗਾ ਨਾ, ਅਤੇ ਉਹ ਕੀ ਕਰਦੇ ਸੀਗੇ, ਉਹ ਨਮਕ ਵਾਲੇ ਪਾਣੀ ਦੇ ਨਾ ਅੱਖਾਂ 'ਚ ਛਿੱਟੇ ਮਾਰਦੇ ਸੀਗੇ ਆਪਣੀਆਂ ਮੱਝਾਂ ਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਜੋ ਵੀ ਇਨਫੈਕਸ਼ਨ ਆ ਸਾਰਾ ਹੈ ਨਾ, ਕਿਉਂਕਿ ਇਹ ਇਹਨਾਂ ਬੈਕਟੀਰੀਅਲ ਜਿਹੜੇ ਉਹ ਵੀ ਡੈੱਡ ਹੋ ਜਾਂਦੇ ਆ, ਅਤੇ ਉਹ ਆਪਣੀਆਂ ਮੱਝਾਂ ਦੇ ਵੀ ਇਹ ਇਹਦਾ ਛਿੱਟੇ ਮਾਰਦੇ ਸੀਗੇ ਹੈ ਨਾ। ਫਿਰ ਜਦੋਂ ਕਈ ਵਾਰ ਕੀ ਹੁੰਦਾ ਆ, ਆਪਣੇ ਸਿਰ ਦੇ ਵਿੱਚ ਨਾ ਡੈਂਡਰਫ ਬਹੁਤ ਹੋ ਜਾਂਦੀ ਆ ਹੈ ਨਾ, ਅਤੇ ਹੁਣ ਇੱਥੇ ਕਈ ਕਹਿੰਦੇ ਆ ਕਿ ਨਮਕ ਵਾਲੇ ਪਾਣੀ ਨਾਲ ਤਾਂ ਵਾਲ ਚਿੱਟੇ ਹੋ ਜਾਊਗੇ, ਪਰ ਤੁਸੀਂ ਥੋੜ੍ਹਾ ਜਿਹਾ ਆਪਣਾ ਪਾਣੀ ਨਮਕ ਦਾ ਸਿਰ 'ਚ ਪਾਉਣਾ ਆ, ਥੋੜ੍ਹਾ ਜਿਹਾ ਉਹਨੂੰ ਰੱਖ ਕੇ ਉਸ ਤੋਂ ਬਾਅਦ ਤੁਸੀਂ ਸਾਫ਼ ਪਾਣੀ ਪਾ ਲੈਣਾ ਆਪਣੇ ਸਿਰ ਦੇ ਵਿੱਚ। ਜਿਹੜੀ ਸਾਡੇ ਸਿਰ ਦੀ ਇਚਿੰਗ ਆ, ਡੈਂਡਰਫ ਆ ਹੈ ਨਾ, ਉਹ ਤੁਹਾਡੀ ਸਹੀ ਹੋ ਜਾਊਗੀ ਬਿਲਕੁਲ। ਔਰ ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਇਹ ਪਾਣੀ ਸਿਰ 'ਤੇ ਪਾ ਕੇ ਉਹ ਉਹਨੂੰ ਰਹਿਣ ਦਿਓ। ਪਾ ਕੇ ਪਾਣੀ ਨਾਲ ਹੀ ਤੁਸੀਂ ਨਾ ਦੂਸਰਾ ਪਾਣੀ ਪਾ ਲੈਣਾ ਆ, ਸਾਫ਼ ਪਾਣੀ ਪਾ ਲੈਣਾ ਕਿ ਉਹਨੂੰ ਨਮਕ ਵਾਲੇ ਪਾਣੀ ਨਿਕਲ ਜਾਵੇ, ਠੀਕ ਆ। ਅਤੇ ਉਸ ਤੋਂ ਬਾਅਦ ਕਈ ਵਾਰ ਕੀ ਹੁੰਦਾ ਆ ਕਿ ਅਸੀਂ ਬਹੁਤ ਵਧੀਆ ਸੀ, ਸਾਨੂੰ ਅਸੀਂ ਕੰਮਕਾਰ ਸਿੱਖੇ ਹੋਏ ਆ, ਸਾਡਾ ਕੰਮਕਾਰ 'ਚ ਦਿਲ ਨਹੀਂ ਲੱਗਦਾ ਜਾਂ ਕੋਈ ਗਾਹਕ ਨਹੀਂ ਆਉਂਦਾ, ਅਸੀਂ ਨਵਾਂ ਨਵਾਂ ਕੰਮ ਖੋਲ੍ਹਿਆ ਹੋਇਆ ਆ ਨਾ, ਅਤੇ ਉਹਦੇ ਵਿੱਚ ਕੀ ਕਰਦੇ ਆ ਕਿ ਤੁਸੀਂ ਨਾ ਇੱਕ ਆਪਣੇ ਘਰ ਦੇ ਵਿੱਚ ਨਮਕ ਰੱਖ ਸਕਦੇ ਆ ਹੈ ਨਾ। ਹੁਣ ਇੱਥੇ ਗੱਲ ਇਹ ਆਉਂਦੀ ਆ ਕਿ ਤੁਸੀਂ ਦੇਖਿਆ ਹੋਣਾ ਆ ਵੱਡੀਆਂ ਵੱਡੀਆਂ ਸ਼ੋਪ 'ਤੇ ਵੱਡੇ ਵੱਡੇ ਜਿਹੜੇ ਸੁਨਿਆਰੇ ਹੋ ਗਏ ਜਾਂ ਕੋਈ ਮੈਡੀਕਲ ਵਾਲੇ ਹੋ ਗਏ ਜਾਂ ਕੋਈ ਕੋਸਮੈਟਿਕ ਲਾਈਨ ਹੋ ਗਈ, ਕੋਈ ਵੀ ਜਿਹੜੇ ਬਿਜ਼ਨਸਮੈਨ ਹੁੰਦੇ ਆ, ਉਹਨਾਂ ਨੇ ਆਪਣੇ ਦੁਕਾਨ ਦੇ ਮੂਹਰੇ ਆਹ ਰੱਖਿਆ ਹੁੰਦਾ ਹੈ ਨਾ। ਇਹ ਹੈਗਾ ਆ ਨਮਕ ਹੈ ਨਾ, ਸੈਦਾ ਨਮਕ ਜਿਹੜਾ ਹੁੰਦਾ ਪੱਥਰ ਵਾਲਾ ਹੈ ਨਾ।
ਹੁਣ ਤੁਸੀਂ ਇੱਥੇ ਮੇਰੇ ਵੀ ਇਹ ਡਾਊਟ ਸੀਗਾ, ਹੁਣ ਤੁਸੀਂ ਇਹ ਕਹੋਗੇ ਕਿ ਮਤਲਬ ਬਾਹਰ ਇਹੀ ਰੱਖਣਾ ਪੈਂਦਾ ਹੈ, ਆਪਣੇ ਡੋਰ ਤੇ ਬਾਹਰ ਵੀ ਤੁਸੀਂ ਰੱਖ ਸਕਦੇ ਆ ਕਿ ਕੋਈ ਵੀ ਜਿਹੜੀ negativity, ਗਲਤ ਨੈਗੇਟਿਵਿਟੀਆਂ ਜਿਹੜੀਆਂ ਜਿਹੜੀਆਂ ਹੁੰਦੀਆਂ, ਉਹ ਤੁਹਾਡੇ ਘਰ ਦੇ ਅੰਦਰ ਵੜ ਨਹੀਂ ਸਕਦੀਆਂ ਜੇ ਤੁਸੀਂ ਇਹ ਗੇਟ ਦੇ ਮੂਹਰੇ, ਤੁਸੀਂ ਇਹਨੂੰ ਗੇਟ ਦੀ ਆਪਣਾ ਜਿਹੜਾ ਕੋਲਾ ਹੁੰਦਾ ਨਾ, ਗੇਟ ਜਿੱਥੇ ਹੁੰਦੇ ਆ ਉਹਦੇ ਉਹਦੇ ਇੱਕ ਪਾਸੇ ਤੁਸੀਂ ਇਹਨੂੰ ਰੱਖ ਸਕਦੇ ਆ। ਅਤੇ ਤੁਸੀਂ ਆਪਣੇ ਇਹਨੂੰ ਡਰਾਇੰਗ ਰੂਮ 'ਚ ਵੀ ਰੱਖ ਸਕਦੇ ਆ ਅਤੇ ਤੁਸੀਂ ਇਹਨੂੰ ਆਪਣਾ ਜਿਹੜਾ ਤੁਹਾਡਾ ਕੰਮਕਾਰ ਆ ਜਿੱਥੇ ਤੁਸੀਂ ਉੱਥੇ ਵੀ ਰੱਖ ਸਕਦੇ ਆ ਨਾ। ਅਤੇ ਇਹਦੇ ਨਾਲ ਕੀ ਹੁੰਦਾ ਆ, ਤੁਹਾਡੇ ਤੁਹਾਡਾ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤੁਹਾਡੇ ਘਰ ਕੋਈ ਕਸਟਮਰ ਨਹੀਂ ਆਉਂਦਾ, ਤੁਹਾਡਾ ਚਿੜਚਿੜਾ ਮਨ ਹੋਇਆ ਆ ਕਿ ਇੱਦਾਂ ਤੁਹਾਡੇ ਕੰਮ ਨੂੰ ਨਜ਼ਰ ਲੱਗੀ ਹੋਈ ਆ, ਉਹ ਜਿੰਨੀਆਂ ਵੀ ਨੈਗੇਟਿਵਿਟੀਆਂ ਆ ਨਾ, ਉਹ ਆ ਜਿਹੜਾ ਨਮਕ ਹੁੰਦਾ ਨਾ, ਇਹ ਇਹਦੇ 'ਚ ਚਲਾ ਜਾਂਦੀ, ਇਹਦੇ ਵਿੱਚ ਐਬਜ਼ਰਬ ਹੋ ਜਾਂਦੀਆਂ, ਚਲ ਜਾਂਦੀਆਂ ਇਹਦੇ ਵਿੱਚ। ਅਤੇ ਇਹਨੂੰ ਫਿਰ ਤੁਸੀਂ ਨਾ ਹੁਣ ਐਡਾ ਵੱਡਾ ਆਪਾਂ ਬਾਰ-ਬਾਰ ਥੋੜ੍ਹਾ ਸੁੱਟਣਾ ਆ, ਹੈ ਨਾ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਕਿਹੜਾ ਸੁੱਟਣਾ ਹੁੰਦਾ ਹੈ ਅਤੇ ਕਿਹੜਾ ਰੱਖਣਾ ਹੁੰਦਾ ਆ। ਹੁਣ ਐਡਾ ਵੱਡਾ ਪੀਸ ਤੁਸੀਂ ਬਾਰ-ਬਾਰ ਸੁੱਟੋਗੇ ਥੋੜ੍ਹਾ। ਇਹਨੂੰ ਤੁਸੀਂ ਕੀ ਕਰਨਾ, ਜੇ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਰੱਖਿਆ ਆ, ਆਪਣੇ ਡਰਾਇੰਗ ਰੂਮ 'ਚ ਰੱਖਿਆ ਆ, ਆਪਣੇ ਰੂਮ 'ਚ ਵੀ ਤੁਸੀਂ ਐਡਾ ਵੱਡਾ ਥੋੜ੍ਹਾ ਰੱਖੋਗੇ। ਇਹ ਹੁੰਦਾ ਸਪੈਸ਼ਲ ਜਾਂ ਕਾਰੋਬਾਰ ਦੇ ਵਿੱਚ, ਕੰਮ ਵਿੱਚ, ਜਾਂ ਤੁਸੀਂ ਜਿਹੜਾ ਤੁਹਾਡਾ ਲਿਵਿੰਗ ਰੂਮ ਆ ਜਿੱਥੇ ਕਿ ਕੋਈ ਵੀ ਆਉਂਦਾ। ਅੱਛਾ, ਕੋਈ ਵੀ ਤੁਹਾਡੇ ਘਰ ਗੈਸਟ ਆਉਂਦਾ, ਕੋਈ ਵੀ ਗਲੀ ਗੁਆਂਢ ਕੋਈ ਵੀ, ਤੁਸੀਂ ਸਿੱਧਾ ਉਹਨੂੰ ਆਪਣੇ ਰੂਮ 'ਚ ਥੋੜ੍ਹਾ ਲੈ ਕੇ ਜਾਂਦੇ ਆ ਨਾ, ਅਤੇ ਤੁਸੀਂ ਉਹਨੂੰ ਪਹਿਲਾਂ ਆਪਾਂ ਲਿਵਿੰਗ ਰੂਮ 'ਚ ਹੀ ਬਹਿੰਦੇ ਆ ਸਾਰੇ ਜਣੇ, ਅਤੇ ਲਿਵਿੰਗ ਰੂਮ 'ਚ ਤੁਸੀਂ ਇਹ ਰੱਖੋ ਜਿੱਥੇ ਕਿ negativity ਸਾਰੇ ਲੋਕਾਂ ਦੀ ਵੀ ਆਉਣੀ ਆ, ਪੈਣੀ, ਨਜ਼ਰ ਪੈਣੀ, ਜਿਨ੍ਹਾਂ ਦੀ ਨਜ਼ਰ ਪੈਣੀ। ਇਹਨੂੰ ਤੁਸੀਂ ਡਰਾਇੰਗ ਰੂਮ 'ਚ ਰੱਖੋ। ਔਰ ਇਹਨੂੰ ਜੇ ਹੋ ਸਕੇ ਤਾਂ ਤੁਸੀਂ ਹਰ ਹਰ ਦੂਸਰੇ ਦਿਨ ਜਾਂ ਤੀਸਰੇ ਦਿਨ, ਮਤਲਬ ਕਹਿਣ ਦਾ ਇੱਥੇ ਇਹ ਆ ਕਿ ਇਹਦੇ ਵਿੱਚ negativity ਬਹੁਤ ਜਲਦੀ ਸਮਾ ਜਾਂਦੀ ਆ, ਕਿ ਇਹ ਨਾ ਹੋਵੇ ਕਿ ਤੁਸੀਂ ਇਹਦੇ ਫੁੱਲ ਤੁਹਾਡਾ negativity ਨਾਲ ਭਰਿਆ ਹੋਵੇ, ਤੁਸੀਂ ਇਹਨੂੰ ਰੱਖੀ ਰੱਖੋ, ਫਿਰ ਕੋਈ ਫਾਇਦਾ ਨਹੀਂ। ਔਰ ਇਹਨੂੰ ਤੁਸੀਂ ਸੁੱਟ ਵੀ ਨਹੀਂ ਸਕਦੇ ਕਿਉਂਕਿ ਐਡਾ ਵੱਡਾ ਤੁਸੀਂ ਬਾਰ-ਬਾਰ ਥੋੜ੍ਹਾ ਬਾਏ ਕਰੋਗੇ, ਹੈ ਨਾ। ਉਹ ਵੀ ਮੈਂ ਉਹ ਅੱਗੇ ਜਾ ਕੇ ਦੱਸਦੀ ਹਾਂ ਕਿਹੜਾ ਸੁੱਟਣਾ ਹੁੰਦਾ। ਅਤੇ ਇਹਨੂੰ ਤੁਸੀਂ ਨਾ ਪਹਿਲੇ ਜਾਂ ਦੂਸਰੇ ਦਿਨ ਤੁਸੀਂ ਸਿੰਪਲ ਟੈਪ ਖੋਲ੍ਹਣੀ ਆ, ਹੈ ਨਾ। ਉਹ ਟੈਪ ਕਿਚਨ ਦੀ ਨਹੀਂ ਹੋਣੀ ਚਾਹੀਦੀ, ਉਹ ਤੁਹਾਡਾ ਸਿੰਕ ਵਾਸ਼ਰੂਮ ਦਾ ਹੋਣਾ ਚਾਹੀਦਾ ਆ, ਹੈ ਨਾ, ਜਿਹੜਾ ਮਤਲਬ ਵਾਸ਼ਰੂਮ ਯੂਜ਼ ਕਰਨਾ ਇਹ ਕੰਮਾਂ ਵਾਸਤੇ, ਸਫਾਈ ਵਾਲੀ ਜਗ੍ਹਾ ਨਹੀਂ ਯੂਜ਼ ਕਰਨੀ, ਕਿਚਨ ਕਿਚਨ 'ਚ ਨਹੀਂ ਕਰਨਾ ਹੈਗਾ, ਹੈ ਨਾ, ਉਹ ਤੁਹਾਡੀ ਸਾਰੀ ਅੰਦਰ ਹੀ ਰਹਿ ਜਾਣੀ ਆ। ਇਹ ਤੁਸੀਂ ਵਾਸ਼ਰੂਮ 'ਚ ਕਰਨਾ ਆ ਕਿਉਂਕਿ ਵਾਸ਼ਰੂਮ ਦੇ ਵਿੱਚ ਕਹਿੰਦੇ ਹੁੰਦੇ ਰਾਹੂ ਕੇਤੂ, ਉਹ ਇਹ ਹੁੰਦੇ ਆ ਵੀ ਗੱਲਾਂ, ਇਹ ਪਹਿਲਾਂ ਪਤਾ ਨਹੀਂ ਸੀ, ਹੁਣ ਪਤਾ ਲੱਗ ਗਈਆਂ। ਇਹਨੂੰ ਤੁਸੀਂ ਸਿੰਪਲ ਟੂਟੀ ਦੇ ਪਾਣੀ ਦੇ ਨਾਲ ਸਿੰਪਲ ਇਹਨੂੰ ਧੋ ਦੇਣਾ। ਇਹ ਨਹੀਂ ਕਿ ਤੁਸੀਂ ਉੱਥੇ ਇਹਨੂੰ ਸਾਬਣ ਲਾਉਣ ਲੱਗ ਜਾਓ, ਸਾਬਣ ਨਹੀਂ ਲਾਉਣਾ, ਇਹਨੂੰ ਇੱਦਾਂ ਹੀ ਧੋ ਕੇ ਨਾ ਰੱਖ ਦੇਣਾ, ਇਹਨੂੰ ਫੇਰ ਉਹ ਆਪਣੀ ਜਗ੍ਹਾ 'ਤੇ ਰੱਖ ਦੇਣਾ, ਠੀਕ ਆ। ਔਰ ਹੁਣ ਮੈਂ ਇੱਕ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ ਕਿ ਕਈ ਵਾਰ ਕੁਐਸਚਨ ਇਹ ਹੁੰਦੇ ਆ ਕਿ ਆਪਾਂ ਗੇਟ ਦੇ ਉੱਪਰ ਇਹੀ ਕਿਉਂ ਰੱਖਣਾ, ਕਿ ਇਹ ਕਈ ਵਾਰ ਕਈਆਂ ਨੂੰ ਥੋੜ੍ਹਾ ਘੋਲ ਜਿਹੀ ਹੋ ਜਾਂਦੀ, ਪੰਜਾਬੀ 'ਚ ਘੋਲ ਕਹਿੰਦੇ ਆ ਕਿ ਕਿੱਥੋਂ ਲੈਣ ਜਾਈਏ, ਹੁਣ ਪਤਾ ਨਹੀਂ ਕਿੱਥੋਂ ਮਿਲਦਾ ਹੋਣਾ, ਕਿੱਥੋਂ ਲੈਣ ਜਾਈਏ। ਫਿਰ ਤੁਸੀਂ ਆਹ ਵੀ ਰੱਖ ਸਕਦੇ ਆ।
ਠੀਕ ਆ। ਇਹ ਤੁਸੀਂ ਗੇਟਾਂ ਦੇ ਵਿੱਚ ਪਤਾ ਕਿਉਂ ਨਹੀਂ ਰੱਖਣਾ? ਕਈ ਵਾਰ ਕੋਈ ਇਹਦਾ, ਜਿੱਥੋਂ ਤੱਕ ਮੈਂ ਸੋਚਿਆ ਨਾ, ਕੋਈ ਉਹ ਨਹੀਂ ਹੈਗਾ ਇਹਦਾ ਕਿ ਹਮੇਸ਼ਾ ਪੱਥਰ ਵਾਲਾ ਹੀ ਰੱਖਣਾ ਆ। ਇਹ ਪੱਥਰ ਵਾਲਾ ਪਤਾ ਕਿਉਂ ਰੱਖਦੇ ਹੁੰਦੇ ਆ? ਦੇਖੋ, ਹਨੇਰੀ ਆਈ, ਇਹਨੇ ਉੱਡਣਾ ਨਹੀਂ, ਹਨਾ? ਮੀਂਹ ਆਇਆ, ਇਹਨੇ ਪਿਘਲਣਾ ਨਹੀਂ। ਮਤਲਬ ਪਿਘਲਦਾ ਤਾਂ ਹੁੰਦਾ, ਪਰ ਇਹਨੇ ਇੰਨੀ ਜਲਦੀ ਨਹੀਂ ਪਿਘਲਣਾ, ਹਨਾ? ਹੁਣ ਆਹ ਲਾ ਲਓ, ਜੇ ਤੁਸੀਂ ਇਹ ਰੱਖੋਗੇ ਕੌਲੀ ਦੇ ਵਿੱਚ ਪਾ ਕੇ, ਇਹ ਹਨੇਰੀ ਆਈ ਤਾਂ ਇਹਨੇ ਉੱਡ ਜਾਣਾ, ਹਨਾ? ਮੀਂਹ ਆਇਆ ਤਾਂ ਇਹਨੇ ਨਿਕਲ ਜਾਣਾ, ਪਾਣੀ 'ਚ ਨਿੱਕੇ ਗਿਰ ਜਾਣਾ ਇਹਨੇ ਸਾਰਾ। ਬਸ ਆਹੀ ਡਿਫਰੈਂਟ ਆ। ਇਹਦੇ ਕਰਕੇ ਹੀ ਲੋਕ ਬਾਹਰ ਜਿਹੜੇ ਰੱਖਦੇ ਹੁੰਦੇ, ਪੱਥਰ ਦਾ ਰੱਖਦੇ ਆ, ਹਨਾ? ਪੱਥਰ ਜਿਹੜਾ ਹੁੰਦਾ ਕਿ ਉਹਦੀ ਜਿਹੜੀ negativity ਆ ਇੱਥੇ ਪਈ ਜਾਵੇ, ਪਈ ਜਾਵੇ ਤੇ ਵਾਸ਼ ਆਊਟ ਹੋਈ ਜਾਵੇ, ਹੋਈ ਜਾਵੇ, ਹੋਈ ਜਾਵੇ, ਹਨਾ? ਤੇ ਵੈਸੇ ਇਹਦੇ ਨਾਲੋਂ, ਪਾਊਡਰ ਨਾਲੋਂ ਵਧੀਆ ਹੈ ਵੀ ਤੁਸੀਂ ਇਹੀ ਇੱਕ ਵਾਰ ਰੱਖ ਲਓ, ਹਨਾ? ਫਿਰ ਕਈ ਵਾਰ ਕੀ ਹੁੰਦਾ ਆ ਕਿ ਅਸੀਂ ਜਦੋਂ ਸਵੇਰੇ ਉੱਠਦੇ ਆ ਨਾ, ਸਾਡਾ ਮਨ, ਸਾਡਾ ਸਿਰ ਜਿਹੜਾ ਬਹੁਤ ਹੈਵੀ ਹੋਇਆ ਹੁੰਦਾ ਹੈ ਨਾ। ਉਹ ਇਹ ਸਾਰੀਆਂ ਨਜ਼ਰਾਂ ਦੇ ਕੰਮ ਹੁੰਦੇ ਆ, ਬੈਡ ਜਿਹੜੀਆਂ ਈਵਲ ਆਈਜ਼ ਜਿਹੜੀਆਂ ਹੁੰਦੀਆਂ ਉਹਦੇ ਕੰਮ ਹੁੰਦੇ ਆ। ਤੁਸੀਂ ਇਹਦੇ ਨਾਲ ਛੋਟੇ ਛੋਟੇ ਇਹਨੂੰ ਨਾ ਕੱਟ ਤੋੜ ਲੈਣਾ, ਇਹਨੂੰ ਇਹਨੂੰ ਤੋੜ ਲੈਣਾ ਕਿਸੇ ਚੀਜ਼ ਨਾਲ ਤੁਸੀਂ, ਬੇਲਣ। ਹੁਣ ਆਹ ਮੇਰੇ ਕੋਲ ਪਿਆ ਸੀ, ਇਹ ਮੇਰਾ ਨਾ ਬੇਕਰੀ ਦਾ ਬੇਲਣ ਆ, ਇਹਦੇ ਨਾਲ ਮੈਂ ਪੈਟੀਜ਼ ਵਗੈਰਾ, ਬ੍ਰੈਡ ਵਗੈਰਾ ਇੱਦਾਂ ਬਣਾਉਂਦੀ। ਤੇ ਇਹਦੇ ਨਾਲ ਤੁਸੀਂ ਇਹਨੂੰ ਨਹੀਂ ਤੋੜਨਾ ਮੈਂ, ਇਹ ਤੁਸੀਂ ਤੋੜ ਲੈਣਾ, ਛੋਟੇ ਛੋਟੇ ਟੁਕੜੇ ਕਰ ਲੈਣੇ। ਛੋਟੇ ਛੋਟੇ ਟੁਕੜੇ ਕਰਕੇ ਨਾ ਤੁਸੀਂ ਕੱਚ ਦਾ ਗਲਾਸ ਲੈ ਲੈਣਾ। ਗਲਾਸ ਮੈਂ ਇੱਥੇ ਤਾਂ ਕਹਿੰਦੀ ਹਾਂ ਕਿ ਤੁਸੀਂ ਜ਼ਰੂਰ ਪੈਸੇ ਖਰਚਣੇ ਡੱਬੀਆਂ ਲੈਣ ਨੂੰ ਬਾਹਰੋਂ, ਗਲਾਸ ਤਾਂ ਅੱਜ ਕੱਲ੍ਹ ਸਭ ਦੇ ਘਰਾਂ 'ਚ ਆ, ਹਨਾ? ਸੋ ਤੁਸੀਂ ਛੋਟੇ ਛੋਟੀਆਂ ਡੱਬੇ, ਛੋਟੇ ਗਲਾਸ ਦੇ ਵਿੱਚ ਛੋਟੇ ਛੋਟੇ ਟੁਕੜੇ ਪਾ ਕੇ ਨਾ ਆਪਣੇ ਤੁਸੀਂ ਬੈੱਡ ਦੇ ਨਾ ਪਿੱਛੇ ਜਿਹੜਾ ਸਰਾ ਬੈੱਡ ਦੇ ਜਿਹੜੀ ਢੋਅ ਹੁੰਦੀ ਆ ਨਾ, ਉੱਥੇ ਰੱਖ ਲੈਣੇ, ਕਿਉਂਕਿ ਇਹਦੇ ਵਾਕਈ ਇਹਦੇ ਇੰਨੇ ਰਿਜ਼ਲਟ ਆ, ਮੈਂ ਵੀ ਰੱਖੇ ਆ। ਕਿਉਂਕਿ ਮੈਂ ਤੁਹਾਨੂੰ ਦੱਸਦੀ ਹਾਂ, ਮੇਰਾ ਨਾ ਸਿਰ ਡੇਲੀ ਦੁਖਦਾ ਹੁੰਦਾ ਸੀ, ਡੇਲੀ, ਮੈਂ ਸੱਚੀ ਕਹਿੰਦੀ ਹਾਂ। ਔਰ ਮਤਲਬ ਡੇਲੀ ਸਿਰ ਦੁਖਦਾ ਸੀ, ਕਿਉਂਕਿ ਅੱਜ ਕੱਲ੍ਹ ਟੈਨਸ਼ਨਾਂ ਇੰਨੀਆਂ ਆ, ਕੁਛ ਨਜ਼ਰਾਂ ਲੱਗ ਜਾਂਦੀਆਂ ਆ, ਕਿਉਂਕਿ ਮੈਂ ਕੰਮ ਕਾਰ ਕਰਦੀ, ਕੰਮ ਕਾਰ ਭਾਵੇਂ ਮੇਰਾ ਚੱਲਦਾ ਨਹੀਂ, ਪਰ ਹਰੇਕ ਦਾ ਹੁੰਦਾ, ਪਤਾ ਨਹੀਂ ਕਿੰਨਾ ਕੁ ਕਮਾਉਂਦੀ, ਪਤਾ ਨਹੀਂ ਕੀ ਕਰਦੀ, ਇੱਦਾਂ ਹੁੰਦਾ ਇੱਦਾਂ। ਤੇ ਮੈਂ ਹੁਣ ਕੀ ਫੀਲ ਕੀਤਾ, ਜਿੱਥੇ ਮੈਂ ਡੇਲੀ ਗੋਲੀ ਖਾਂਦੀ ਸੀਗੀ ਨਾ ਸਿਰ ਦਰਦ ਦੀ, ਉੱਥੇ ਅੱਜ ਮੈਂ ਦਸ ਜਾਂ ਪੰਦਰਾਂ ਦਿਨ ਬਾਅਦ ਕਈ ਵਾਰ ਖਾ ਲੈਂਦੀ, ਕਈ ਵਾਰ ਪੇਨ ਹੋਣੀ ਹੋ ਜਾਂਦੀ ਹੈ ਮੇਰੀ। ਔਰ ਤੁਸੀਂ ਮੰਨੋਗੇ ਨਹੀਂ, ਔਰ ਇੰਨੀ ਵਧੀਆ ਮੈਨੂੰ ਨੀਂਦ ਆਉਂਦੀ ਹੈ ਨਾ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਰਾਤੀ ਸੋ ਗਈ। ਉਹ ਸਿਰਫ ਇਹ ਇਹਦੇ ਕਰਕੇ ਇਹਦੇ ਕਰਕੇ ਕਿਉਂਕਿ ਉਹ ਇਹ ਇੱਕ ਇੱਕ ਮਿੰਟ ਤੋਂ ਪਹਿਲਾਂ ਬੰਦੇ ਦੀ ਜਿਹੜੀ ਸਾਰੀ ਨਜ਼ਰ ਆ ਨਾ, ਉਹ ਉਹ ਕੱਢ ਕੇ ਇਹਦੇ ਵਿੱਚ ਚਲ ਜਾਂਦੀ ਨਜ਼ਰ, ਜਿਹੜੀ negativity ਸਾਡੀ ਆ ਨਾ ਸਾਰੀ ਇਹ 'ਚ ਚਲ ਜਾਂਦੀ ਹੈ। ਤੇ ਮਤਲਬ ਮੈਨੂੰ ਇੰਨਾ ਵਧੀਆ ਲੱਗਦਾ ਆ। ਤੇ ਉਹ ਅੱਛਾ, ਜਿਹੜਾ ਤੁਸੀਂ ਆਪਣੇ ਬੈੱਡ ਦੀ ਢੋਅ 'ਤੇ ਰੱਖਣਾ ਨਾ ਕੱਚ ਦੇ ਗਲਾਸ ਵਿੱਚ, ਉਹਨੂੰ ਤੁਸੀਂ ਦੋ ਤਿੰਨ ਵਾਰ ਉਹਨੂੰ ਤੁਸੀਂ, ਜੇ ਵੱਡਾ ਪੀਸ ਆ ਤਾਂ ਉਹਨੂੰ ਧੋ ਕੇ ਫੇਰ ਵਿੱਚ ਹੀ ਪਾ ਲਓ। ਜੇ ਛੋਟੇ ਛੋਟੇ ਤੁਸੀਂ ਛੋਟੇ ਛੋਟੇ ਕੀਤੇ ਆ, ਉਹਨੂੰ ਤੁਸੀਂ ਦਸ ਕੁ ਪੰਦਰਾਂ ਕੁ ਦਿਨ ਬਾਅਦ ਤੁਸੀਂ ਉਹਨੂੰ ਸੁੱਟ ਦਿਓ। ਸੁੱਟਣਾ ਕਿੱਥੇ ਆ? ਜਿਹੜਾ ਗਟਰ ਹੁੰਦਾ ਉੱਥੇ ਸੁੱਟਣਾ ਆ, ਕਿ negativity ਹੈ ਜਿੱਥੇ ਜਿੱਥੋਂ ਆਈ ਸੀ ਉੱਥੇ ਹੀ ਜਾ, ਜਾਂ ਵਾਸ਼ ਆਊਟ ਹੋ ਜਾ, ਇੱਦਾਂ ਕੁਛ ਜੋ ਵੀ ਬੋਲ ਬੋਲਦੇ ਹੁੰਦੇ ਆ, ਇੱਦਾਂ ਬੋਲ ਦੇਣਾ ਤੁਸੀਂ, ਮਤਲਬ ਚਲ ਜਾ ਇੱਥੋਂ, ਹੈ ਨਾ। ਅਤੇ ਇਹ ਹੋ ਗਿਆ ਨਜ਼ਰ ਦਾ ਕੰਮ ਹੋ ਗਿਆ। ਔਰ ਇਹ ਤੁਸੀਂ negativity ਦਾ ਸਭ ਤੋਂ ਵੱਡਾ ਰਿਜ਼ਲਟ, ਵਧੀਆ ਰਿਜ਼ਲਟ ਕਿੱਥੋਂ ਮਿਲਦਾ ਆ ਕਿ ਤੁਸੀਂ ਇਹਨੂੰ ਕੱਚ ਦੇ ਕਿਸੇ ਬਰਤਨ 'ਚ ਪਾ ਕੇ ਵਾਸ਼ਰੂਮ ਦੇ ਵਿੱਚ ਰੱਖੋ ਆਪਣੇ। ਵਾਸ਼ਰੂਮ ਦੇ ਵਿੱਚ ਕਹਿੰਦੇ ਰਾਹੂ ਕੇਤੂ ਹੁੰਦਾ, ਰਾਹੂ ਕੇਤੂ ਜਿਹੜਾ ਉਹ ਬਹੁਤ ਮਤਲਬ ਸਾਡੇ ਜਾਣੀ ਕਹਿੰਦਾ ਜਿਹੜੇ ਸਾੜ ਸੱਤੀਆਂ ਸਾਡੇ ਬੈਡਸ, ਸਾਡੇ ਜਿਹੜੀਆਂ ਲਾਈਫ ਆ, ਜਾਂ ਸਾਡਾ ਪ੍ਰੈਜ਼ੈਂਟ ਸਹੀ ਨਹੀਂ ਚੱਲ ਰਿਹਾ, ਪਾਸਟ ਵੀ ਸਾਡਾ ਸਹੀ ਨਹੀਂ ਸੀ, ਮਤਲਬ ਕਿ ਜੋ ਵੀ ਪ੍ਰੋਬਲਮਸ ਆਉਂਦੀਆਂ ਸਾਰੀਆਂ ਨਾ, ਉਹ ਸਾਰੀਆਂ ਵਾਸ਼ਰੂਮ ਦੇ ਵਿੱਚ ਤੁਸੀਂ ਇਹਨੂੰ ਰੱਖੋ। negativity ਸਭ ਤੋਂ ਜ਼ਿਆਦਾ ਉੱਥੇ ਇਕੱਠੀ ਹੁੰਦੀ ਹੈ, ਉੱਥੋਂ ਨਿਕਲੂਗੀ negativity ਤੁਹਾਡੀ, ਹੈ ਨਾ। ਅਤੇ ਇੱਕ ਹੁਣ ਹੋਰ ਗੱਲ ਆ ਕਿ ਬਹੁਤ ਹੀ ਵਧੀਆ ਆ। ਮੈਂ ਤੁਹਾਨੂੰ ਪਹਿਲਾਂ ਟਕੋਰ ਦਾ ਦੱਸਤਾ, ਪੇਨ ਪੂਨ ਜਿਹੜੀਆਂ ਹੁੰਦੀਆਂ ਸੀ ਉਹਦਾ ਦੱਸਤਾ, ਫਿਰ ਮੈਂ ਤੁਹਾਨੂੰ ਨਜ਼ਰ ਦਾ ਦੱਸਤਾ, ਹੁਣ ਮੈਂ ਤੁਹਾਨੂੰ ਘਰ ਦੀ ਸਫਾਈ ਦਾ ਦੱਸਦੀ ਹਾਂ ਕਿ ਇਹ ਨਮਕ ਦੇ ਇੰਨੇ ਫਾਇਦੇ ਆ। ਅੱਛਾ, ਜਿੱਦਾਂ ਹੁਣ ਤੁਸੀਂ ਡੇਲੀ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਪਾਊਡਰ ਨਮਕ ਤੁਸੀਂ ਡੇਲੀ ਆਪਣੀ ਪੋਚੇ ਲਾਉਣ ਵਾਲੀ ਬਾਲਟੀ 'ਚ ਪਾਉਂਗੇ ਨਾ ਥੋੜ੍ਹਾ ਜਿਹਾ, ਹੈ ਨਾ। ਤੁਸੀਂ ਇੱਕ ਇੱਕ ਨਾ ਤੁਸੀਂ ਥੈਲੀ ਰੱਖ ਲਓ, ਮੈਨੂੰ ਤਾਂ ਪ੍ਰਾਈਜ਼ ਵੀ ਨਹੀਂ ਪਤਾ, ਪੰਜਾਹ ਕੁ ਰੁਪਏ ਦੀ ਹੋਣੀ, ਪਤਾ ਨਹੀਂ ਸੌ ਕੁ ਰੁਪਏ ਦੀ, ਪਤਾ ਨਹੀਂ ਮੈਨੂੰ, ਇਕੱਠੇ ਸਮਾਨ ਲੈਂਦੀ, ਪਤਾ ਹੀ ਨਹੀਂ ਮੈਨੂੰ, ਮੈਨੂੰ ਪਤਾ ਹੀ ਨਹੀਂ ਕਿੰਨੇ ਦੀ ਸੱਚੀ। ਉਹ ਥੈਲੀ ਤੁਸੀਂ ਇੱਕ ਸੈਪਰੇਟ ਰੱਖ ਲਓ। ਇਹ ਥੋੜ੍ਹਾ ਹੁਣ ਤੁਸੀਂ ਕਿਚਨ 'ਚ ਬਾਰ-ਬਾਰ ਜਾਓਗੇ ਡੇਲੀ, ਹੈ ਨਾ, ਤੁਸੀਂ ਇੱਕ ਥੈਲੀ ਰੱਖ ਲਓ, ਉਹ ਥੈਲੀ 'ਚ ਥੋੜ੍ਹਾ ਜਿਹਾ ਕੱਢ ਕੇ ਤੁਹਾਡੀ ਕੰਮ ਵਾਲੀ ਆ, ਤੁਸੀਂ ਉਹਨੂੰ ਸਮਝਾ ਦਿਓ ਵੀ ਉਹ ਥੈਲੀ ਪਈ ਆ ਨਮਕ ਦੀ, ਅਤੇ ਉਹ ਤੁਸੀਂ ਤੂੰ ਜਦੋਂ ਵੀ ਪੋਚੇ ਲਾਣੇ ਥੋੜ੍ਹਾ ਪਾਈ ਜਾ ਵਿੱਚ। ਤੁਸੀਂ ਖੁਦ ਲਾਣੇ ਤਾਂ ਤੁਹਾਨੂੰ ਪਤਾ ਹੀ ਹੈ ਲਾਣਾ ਕਰਨਾ, ਕੰਮ ਵਾਲੀ ਨੂੰ ਦੱਸ ਦਿਓ, ਹੈ ਨਾ। ਕੋਈ ਉਹ ਗਲਤ ਗੱਲ ਨਹੀਂ ਹੈਗੀ, ਇਹ ਕੋਈ ਟੂਣਾ ਟੋਟਕਾ ਨਹੀਂ ਹੈਗਾ, ਵਧੀਆ, ਬਹੁਤ ਵਧੀਆ ਰਿਜ਼ਲਟ ਆਉਂਦੇ ਇਹਦੇ। ਅਤੇ ਇਹਦੇ ਨਾਲ ਇੱਕ ਤਾਂ ਤੁਹਾਡਾ ਜਿਹੜਾ ਫਲੋਰ ਆ ਹਾਈਜੈਨਿਕ ਹੋ ਜਾਂਦਾ ਆ, ਕੀ ਕੀਟ ਜਿਹੜੇ ਜਰਮਸ ਹੁੰਦੇ ਕਿੱਲ ਹੋ ਜਾਂਦੇ ਆ, ਹੈ ਨਾ। ਅਤੇ ਇੱਕ ਹੁੰਦਾ ਆ ਕਿ ਹੁਣ ਜਿੱਦਾਂ ਬਰਸਾਤੀ ਮੌਸਮ ਆ, ਕੀੜੇ ਵਗੈਰਾ ਕਿੰਨੇ ਆਉਂਦੇ, ਕੀੜੀਆਂ ਕਿੰਨੀਆਂ ਆਉਂਦੀਆਂ, ਮੱਖੀਆਂ ਕਿੰਨੀਆਂ ਆਉਂਦੀਆਂ, ਇੱਥੋਂ ਤੱਕ ਕਿ ਛੋਟੇ ਛੋਟੇ ਇੱਕ ਨਾ ਸਪੋਲੀਏ ਜਿਹੇ ਬਰੀਕ ਬਰੀਕ ਚੱਲੇ ਆ, ਮੈਨੂੰ ਜ਼ਰੂਰ ਦੱਸਿਓ ਤੁਹਾਡੇ ਵੀ ਨਿਕਲਦੇ ਆ, ਜਾਂ ਤਾਂ ਮੈਂ ਬੂਟੇ ਬਾਹਰ ਲਾਏ ਹੋਏ ਤਾਂ ਛੋਟੇ ਛੋਟੇ ਬਰੀਕ ਬਰੀਕ ਦਾ ਸੱਪ ਨਹੀਂ ਹੁੰਦਾ, ਬਰੀਕ ਐਨ ਜਿੱਦਾਂ ਤੀਲਾ ਹੁੰਦਾ ਬਰੀਕ ਬਰੀਕ, ਕੁਛ ਵੀ ਨਹੀਂ ਆਊਗਾ ਤੁਹਾਡੇ ਘਰ ਉਹ। ਅਤੇ ਉਹਦੇ ਵਿੱਚ ਜਿਹੜਾ ਤੁਸੀਂ ਪੋਚਾ ਲਾਉਂਗੇ ਨਾ, ਜੇ ਜੇ ਹੋ ਸਕੇ, ਨਹੀਂ ਤਾਂ ਨਮਕ ਹੀ ਸਹੀ ਆ, ਜੇ ਹੋ ਸਕੇ ਤੁਸੀਂ ਉਹ ਨਹੀਂ ਹੁੰਦੀ, ਕੀ ਕਹਿੰਦੇ ਹੁੰਦੇ ਆ ਉਹਨੂੰ, ਉਹ ਜਿਹੜੀ ਹਵਨ ਵਗੈਰਾ ਦੇ ਵਿੱਚ ਜਲਾਉਂਦੇ ਹੁੰਦੇ ਆ, ਉਹ ਪਈ ਆ ਮੇਰੇ ਘਰ, ਮੈਨੂੰ ਉਹਦਾ ਨਾਮ ਭੁੱਲ ਗਿਆ। ਇੰਨੀ ਇੰਨੀ ਕਪੂਰ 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 ਦੀ ਜਿਹੜੀ ਟਿੱਕੀ ਹੁੰਦੀ ਆ ਨਾ, ਉਹਨੂੰ ਕੁੱਟ ਕੁੱਟ ਕੇ ਉਹਨੂੰ ਉਹਦਾ ਪਾਊਡਰ ਬਣਾ ਲਓ, ਨਮਕ ਵਾਂਗਰ ਕਰ ਲਓ ਉਹਨੂੰ ਅਤੇ ਉਹਨੂੰ ਵਿੱਚ ਪਾ ਲਓ। ਉਹਦੀ ਕਹਿੰਦੇ ਜਿਹੜੀ ਉਹਦੀ ਆਪਾਂ ਬੈਡ ਖੁਸ਼ਬੂ, ਜਿਹੜੀ ਫਰੈਗਰੈਂਸ ਉਹਦੀ ਹੁੰਦੀ ਆ ਨਾ, ਸਮੈਲ ਨਹੀਂ, ਸਮੈਲ ਬੈਡ ਹੁੰਦੀ ਆ, ਫਰੈਗਰੈਂਸ ਖੁਸ਼ਬੂ ਉਹਦੀ ਜਿਹੜੀ ਖੁਸ਼ਬੂ ਹੁੰਦੀ ਉਹਦੀ ਇੰਨੀ ਸਟਰੋਂਗ ਹੁੰਦੀ ਨਾ ਕਿ ਤੁਹਾਡੇ ਘਰ ਕਦੀ ਕੋਈ ਕੀੜਾ ਨਹੀਂ ਆਊਗਾ, ਇੱਥੇ ਤੱਕ ਕਿ ਸੱਪ ਸੁੱਪ ਵੀ ਨਹੀਂ ਵੜੂਗਾ ਤੁਹਾਡੇ ਘਰ, ਹੈ ਨਾ। ਹੋ ਗਏ ਨਾ ਇੱਥੇ ਵੀ ਲਾਭ ਨਮਕ ਦਾ। ਉਸ ਤੋਂ ਬਾਅਦ ਕਈ ਵਾਰ ਕੀ ਹੁੰਦਾ, ਕਈ ਵਾਰ ਸਾਡੀ ਹੈਲਥ ਪ੍ਰੋਬਲਮ ਇੱਕ ਹੋਰ ਆ, ਪਹਿਲਾਂ ਮੈਂ ਇੱਕ ਦੱਸਦੀ ਸੀਗੀ ਪੇਨ ਪੂਨ ਦੀ, ਇੱਕ ਹੋਰ ਆ ਹੈਲਥ ਪ੍ਰੋਬਲਮ। ਕਈ ਵਾਰ ਕੀ ਹੁੰਦਾ, ਕਈਆਂ ਦੇ ਦੰਦ 'ਚ ਕੀੜਾ ਲੱਗ ਜਾਂਦਾ ਆ, ਹੈ ਨਾ। ਉਹ ਇੰਨੀਆਂ ਪੇਸਟਾਂ ਲੈਂਦਾ, ਉਹ ਇੰਨੇ ਇਲਾਜ ਆਪਣੇ ਕਰਵਾਉਂਦਾ ਆ, ਹੈ ਨਾ। ਉਹ ਇੱਕ ਵਾਰ ਇਹ ਕਰਕੇ ਜ਼ਰੂਰ ਦੇਖੋ ਤੁਸੀਂ। ਇੱਥੇ ਤੁਸੀਂ ਆਹ ਵਾਲਾ ਨਮਕ ਲੈ ਲਓ, ਆਹ ਨਮਕ, ਕਿਉਂਕਿ ਇਹ ਥੋੜ੍ਹਾ ਸਟਰੋਂਗ ਹੁੰਦਾ ਉਹ ਨਮਕ ਨਾਲੋਂ। ਇਹ ਨਮਕ ਨੂੰ ਥੋੜ੍ਹਾ ਜਿਹਾ ਨਾ ਉਹ 'ਚ ਕੁੰਡੀ ਸੋਟੇ 'ਚ ਕੁੱਟ ਲਓ, ਹੈ ਨਾ। ਉਹਦਾ ਪਾਊਡਰ ਬਣਾ ਕੇ ਨਾ ਪਾਣੀ 'ਚ ਪਾ ਕੇ ਉਹਦੇ ਕੁਰਲੇ ਕਰੋ। ਇੱਕ ਤਾਂ ਜਿਹੜੀ ਦੰਦਾਂ ਦੀ ਜਿੰਨੀ ਵੀ ਪ੍ਰੋਬਲਮ ਆ ਨਾ, ਜੋ ਵੀ ਇਨਫੈਕਸ਼ਨ ਆ, ਜੋ ਵੀ ਅੰਦਰ ਬੈਕਟੀਰੀਆ ਜੰਮ ਪਏ ਹੋਏ ਤੁਹਾਡੇ, ਸਾਰਾ ਕੁਛ, ਇੱਥੋਂ ਤੱਕ ਕਿ ਬੈਡ ਸਮੈਲ ਵੀ ਕਈ ਵਾਰ ਆ ਜਾਂਦੀ ਆ, ਉਹਦੇ ਵਾਸਤੇ ਨਮਕ ਦੇ ਇਹਦੇ ਕੁਰਲੇ ਕਰਨੇ ਬਹੁਤ ਵਧੀਆ ਆ। ਔਰ ਤੁਸੀਂ ਮੈਨੂੰ ਇਹ ਵੀ ਹੁਣ ਕਮੈਂਟ 'ਚ ਦੱਸਿਓ ਜਿਹਨੇ ਕੀਤੇ ਵਧੀਆ ਲੱਗਾ ਉਹਨੂੰ। ਇੱਕ ਤਾਂ ਜਿਹੜੀ ਆਪਣਾ ਬੈਡ ਸਮੈਲ ਆਉਂਦੀ ਆ ਜਦੋਂ ਆਪਾਂ ਬੋਲਦੇ, ਕਈ ਵਾਰ ਕਈਆਂ ਦੀ ਹੁੰਦੀ ਆ, ਉਹਨਾਂ ਦੀ ਵੀ ਉਹਨਾਂ ਦੀ ਵੀ ਕੋਈ ਬੱਸ ਨਹੀਂ ਹੁੰਦੀ। ਕਈ ਵਾਰ ਕੀ ਹੁੰਦਾ, ਸਾਡੇ ਜਿਹੜੇ ਦੰਦ ਉਹ ਖਰਾਬ ਹੋ ਜਾਂਦੇ ਆ ਨਾ, ਅਤੇ ਉਹਦੇ ਕਰਕੇ ਥੋੜ੍ਹੀ ਸਮੈਲਿੰਗ ਦੀ ਪ੍ਰੋਬਲਮ ਆ ਜਾਂਦੀ ਆ। ਇਹਦੀ ਤੁਸੀਂ ਕੁਰਲੀ ਕਰਿਓ, ਬਹੁਤ ਵਧੀਆ ਰਿਜ਼ਲਟ ਆ ਇਹਦੀ, ਉਹਦੀ ਕੁਰਲੀ ਕਰੋਗੇ ਤਾਂ ਤੁਸੀਂ, ਹੈ ਨਾ। ਅਤੇ ਉਸ ਤੋਂ ਬਾਅਦ ਹੁਣ ਇਹ ਆ ਗਿਆ ਨਾ ਨਮਕ ਦਾ, ਇਹ ਆ ਗਿਆ। ਫਿਰ ਕਿਸੇ ਬੱਚੇ ਦੇ ਆ, ਉਹਦੇ ਵੀ ਤੁਸੀਂ ਨਜ਼ਰ ਉਤਾਰ ਸਕਦੇ ਆ। ਮਤਲਬ ਇੰਨੇ ਇਹਦੇ ਫਾਇਦੇ ਆ, ਇੰਨੇ ਫਾਇਦੇ। ਦੇਖੋ ਮੈਂ ਤੁਹਾਨੂੰ ਕਿੰਨੇ ਫਾਇਦੇ ਦੱਸ ਚੁੱਕੀ ਹਾਂ, ਉਹ 'ਚੋਂ ਤੁਸੀਂ ਇੱਕ ਦੋ ਵੀ ਜੇ ਕਿਸੇ ਨੇ ਕੀਤੇ। ਦੇਖੋ ਮੈਂ ਤੁਹਾਨੂੰ ਬਾਡੀ ਪੇਨ ਆ, ਨਮਕ ਯੂਜ਼ ਕਰੋ। ਘਰ ਨੂੰ ਕਲੀਨ ਕਰਨਾ, ਪੋਚਾ ਲਾਉਣਾ, ਉਹ 'ਚ ਨਮਕ ਪਾਓ। ਕਾਰੋਬਾਰ ਨਹੀਂ ਚੱਲਦਾ, ਨਮਕ ਆਪਣੇ ਡੋਰ 'ਤੇ ਰੱਖੋ, ਆਪਣਾ ਲਿਵਿੰਗ ਰੂਮ 'ਚ ਰੱਖੋ। ਕੰਮਕਾਰ ਨੈਗੇਟਿਵਿਟੀਆਂ ਨਾਲ ਬੰਦ ਹੁੰਦੇ ਆ, ਸ਼ੁਰੂ ਹੋਣੇ ਸ਼ੁਰੂ ਹੋ ਜੂਗੇ। ਉਸ ਤੋਂ ਬਾਅਦ ਤੁਹਾਨੂੰ ਨੀਂਦ ਨਹੀਂ ਆਉਂਦੀ, ਤੁਹਾਡਾ ਕਿਸੇ ਚੀਜ਼ 'ਚ ਮਨ ਨਹੀਂ ਲੱਗਦਾ, ਹੈ ਨਾ। ਤੁਹਾਡਾ ਮਨ ਹਰ ਵਾਰ ਇਹੀ ਕਹਿੰਦਾ ਕਿ ਮੈਂ ਸੁੱਤੀ ਰਵਾਂ, ਸੁੱਤੀ ਰਵਾਂ। ਮੈਂ ਵੀ ਇੱਦਾਂ ਹੀ ਸੀ ਪਹਿਲਾਂ, ਸੱਚੀ ਕਹਿੰਦੀ ਹਾਂ, ਇੱਦਾਂ ਹੀ ਸੀ ਮੈਂ ਵੀ। ਤੁਸੀਂ ਆਪਣੇ ਬੈੱਡ ਦੇ ਜਿਹੜਾ ਢੋਅ ਆ ਤੁਹਾਡੀ, ਉੱਤੇ ਕੱਚ ਦੇ ਗਲਾਸ ਦੇ ਵਿੱਚ ਛੋਟੇ ਛੋਟੇ ਟੁਕੜੇ ਕਰਕੇ ਉਹਨੂੰ ਵਿੱਚ ਪਾ ਲਓ। ਜ਼ਿਆਦਾ ਛੋਟੇ ਕਰੂੰਗੇ ਉਹਨੂੰ ਸੁੱਟ ਦਿਓ, ਥੋੜ੍ਹੇ ਵੱਡੇ ਹੋਊਗੇ ਉਹਨੂੰ ਵਾਸ਼ ਕਰਕੇ ਅਗੇਨ ਰੱਖ ਲਓ।
ਜਿਹੜੇ ਬਾਥਰੂਮ ਦੇ ਹੁੰਦੇ ਆ, ਉਹ ਤੁਸੀਂ ਸੁੱਟ ਦਿਓ। ਉਹ ਸੁੱਟਣੇ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨੀ ਵੀ ਸਭ ਤੋਂ ਜ਼ਿਆਦਾ negativity ਜਿਹੜੀ ਹੁੰਦੀ ਆ, ਉਹ ਆਪਣੇ ਬਾਥਰੂਮਾਂ 'ਚ ਹੁੰਦੀ ਆ। ਉਹਨੂੰ ਸੁੱਟ ਦਿਓ। ਉਹ ਛੋਟੇ ਛੋਟੇ ਟੁਕੜੇ ਪਾਇਆ ਕਰੋ, ਉਹਨੂੰ ਬਸ ਸੁੱਟ ਦਿਓ। ਮਤਲਬ ਵਨ ਵੀਕ ਬਾਅਦ ਸੁੱਟ ਦਿਓ, ਹੈ ਨਾ? ਆਪਾਂ ਡੇਲੀ ਥੋੜ੍ਹਾ ਸੁੱਟਣੇ ਆ। ਅਤੇ ਬਸ ਮੈਂ ਤੁਹਾਨੂੰ ਕਿੰਨੇ ਦੱਸਤੇ, ਹੈ ਨਾ? ਦੰਦਾਂ ਦੁੰਦਾਂ ਦੀ ਥੋੜ੍ਹੀ ਪ੍ਰੋਬਲਮ ਆ, ਬੈਡ ਸਮੈਲ ਆ, ਉਹਦਾ ਵੀ ਮੈਂ ਤੁਹਾਨੂੰ ਦੱਸਤਾ। ਵਾਲਾਂ, ਸਾਡੇ ਸਿਰ 'ਚ, ਸਕੈਲਪ 'ਚ ਸਾਡੇ ਇਚਿੰਗ ਹੋ ਰਹੀ ਆ, ਉਹਦਾ ਵੀ ਮੈਂ ਤੁਹਾਨੂੰ ਦੱਸਤਾ, ਹੈ ਨਾ? ਕਿਸੇ ਦੇ ਘਰ ਜਾਨਵਰ ਆ, ਉਹ ਮਤਲਬ ਉਹ ਵੀ ਯੂਜ਼ ਕਰਦੇ ਆ ਉਹ। ਅੱਛਾ, ਤੁਸੀਂ ਕਦੇ ਪਿੰਡਾਂ 'ਚ ਦੇਖਿਆ, ਉਹ ਜਿੱਥੇ ਪੱਠੇ ਖਾਂਦੀਆਂ ਹੁੰਦੀਆਂ ਮੱਝਾਂ, ਉੱਥੇ ਪਿਆ ਹੁੰਦਾ ਨਾ, ਚੱਟਦੀਆਂ ਰਹਿੰਦੀਆਂ ਨਾ ਮੱਝਾਂ, ਬਹੁਤ ਵਧੀਆ ਖਾਣਾ ਵੀ। ਅੱਛਾ, ਮੈਟਾਬੋਲਿਜ਼ਮ ਜਿਹੜਾ ਉਹ ਆ, ਉਹ ਵਧੀਆ ਸਹੀ ਰਹਿੰਦਾ ਇਹਨਾਂ। ਅਤੇ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਘੱਟਦਾ ਥੋੜ੍ਹਾ ਜਿਹਾ, ਇਹ ਪਾਣੀ 'ਚ ਪਾ ਕੇ, ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ, ਨਾ? ਸੋ ਇਹ ਤੁਸੀਂ ਯੂਜ਼ ਕਰਕੇ ਦੇਖੋ ਅਤੇ ਮੈਨੂੰ ਇਹਦੇ ਰਿਜ਼ਲਟ ਜ਼ਰੂਰ ਦੱਸਿਓ, ਕਮੈਂਟ ਵਿੱਚ ਜ਼ਰੂਰ ਦੱਸਿਓ ਮੈਨੂੰ ਇਹਦੇ, ਹੈ ਨਾ? ਔਰ ਜਿਨ੍ਹਾਂ ਦਾ ਦਿਲ ਨਹੀਂ ਲੱਗਦਾ, ਕੰਮਕਾਰ 'ਚ ਨਹੀਂ ਲੱਗਦਾ ਜਾਂ ਕਾਰੋਬਾਰ ਚੱਲਦਾ ਨਹੀਂ ਜਾਂ ਕਿੱਦਾਂ, ਉਹ ਹੁਣੇ ਮੇਰੀ ਇਹ ਰੀਲ ਦੇਖ ਕੇ ਨਾ ਛੋਟਾ ਜਿਹਾ ਟੋਟਕਾ ਸ਼ੁਰੂ ਕਰ ਦਿਓ, ਸ਼ੁਰੂ ਕਰ ਦਿਓ ਟੋਟਕਾ ਕਰਨਾ। ਔਰ ਇੱਕ ਹੋਰ ਇੱਕ ਹੋਰ ਗੱਲ ਆ, ਅਤੇ ਜਦੋਂ ਤੁਸੀਂ ਸਵੇਰੇ ਉੱਠਦੇ ਆ ਨਾ, ਸਵੇਰੇ ਉੱਠਦੇ ਆ, ਪਹਿਲਾਂ ਤਾਂ ਨਾ ਐਨਰਜੀ ਐਨਰਜੀ ਵਾਸਤੇ ਜਾਂ ਬਹੁਤ ਵਧੀਆ ਇਹ। ਪਹਿਲਾਂ ਗਲਾਸ ਦੇ ਵਿੱਚ ਨਾ ਥੋੜ੍ਹਾ ਜਿਹਾ ਨਮਕ ਪਾ ਲਓ, ਚਾਹੇ ਤੁਸੀਂ ਆਹ ਵਾਲਾ ਪਾਊਡਰ ਵਾਲਾ ਹੀ ਪਾ ਲਓ, ਆਹ ਵਾਲਾ ਆਹ ਵਾਲਾ ਹੀ ਪਾ ਲਓ ਚਾਹੇ। ਨਮਕ ਪਾਓ ਥੋੜ੍ਹਾ ਜਿਹਾ ਕੱਚ ਦੇ ਭਾਂਡੇ ਵਿੱਚ, ਉਹਨੂੰ ਆਪਣੇ ਬੈੱਡ ਦੇ ਸਿਰਹਾਣੇ ਰੱਖ ਲਓ, ਬੈੱਡ ਦੇ ਸਿਰਹਾਣੇ ਰੱਖ ਲਓ। ਜਦੋਂ ਸਵੇਰੇ ਉੱਠੂਗੇ, ਡੋਰ ਖੋਲੂਗੇ, ਜਿਹੜੇ ਡੋਰ ਦੇ ਤੁਹਾਡੇ ਕੋਲੇ ਆ ਨਾ, ਗੇਟਾਂ ਦੇ ਕੋਲੇ ਜਿਹੜੇ ਹੁੰਦੇ ਆ, ਜਿੱਥੇ ਗੇਟ ਖੜ੍ਹਾ ਆ ਸਾਡਾ, ਆ ਦੋ ਹੁੰਦੇ ਨਾ ਕੋਲੇ, ਇੱਕ ਇੱਧਰ ਇੱਕ ਇੱਧਰ ਗੱਭੇ ਗੇਟ ਹੁੰਦਾ। ਮੈਂ ਕਿੰਨੇ ਦੱਸ ਚੁੱਕੀ ਆ ਨਾ totke ਇਹਦੇ ਨਮਕ ਦੇ। ਅੱਛਾ, ਇੱਕ ਹੋਰ ਆ ਕਿ ਜਿਹੜੇ ਵੀ ਮੈਨੂੰ ਇਹ ਦੇਖੂਗੇ, ਕਿਉਂਕਿ ਮੈਂ ਹੈਗੀ ਹਾਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ, ਕਈ ਮੈਨੂੰ ਕਹੂਗੇ, ਲੈ ਸੰਦੀਪ ਆਹ ਕੀ ਕਰ ਕਰਦੀ ਆ ਇਹਨੂੰ। ਇਹ ਬਹੁਤ ਵਧੀਆ, ਇਹ ਵੀ ਇਹ ਵੀ ਤੁਸੀਂ ਅਜਮਾ ਕੇ ਦੇਖਿਓ, ਹੈ ਨਾ? ਬਹੁਤ ਫਾਇਦੇ ਹੁੰਦੇ ਆ ਜਿਹੜੇ ਆ ਛੋਟੇ ਛੋਟੇ ਆਪਾਂ totke ਘਰ ਕਰ ਲੈਂਦੇ ਆ ਨਾ, ਇਹ ਵੀ ਸਾਡੀ ਲਾਈਫ ਬਹੁਤ ਚੇਂਜ ਕਰ ਦਿੰਦੇ ਆ। ਮੈਨੂੰ ਪਹਿਲਾਂ ਇਹ ਕੁਛ ਨਹੀਂ ਸੀ ਪਤਾ, ਮੈਂ ਮੈਂ ਹੁਣ ਮੈਂ ਕਾਫੀ ਮੈਨੂੰ ਸਮਝ ਆ ਗਈ ਇਹ ਚੀਜ਼ਾਂ ਦੀ ਵੀ ਜਿਹੜੇ ਸਾਡੇ ਗ੍ਰਹਿ ਆ, ਜਿਹੜੇ ਸਾਡੀਆਂ ਸਾਡੇ ਜਿਹੜੇ ਸਭ ਤੋਂ ਬੈਡ ਜਿਹੜੇ ਸਾਡੇ ਰਿਜ਼ਲਟ ਆ ਕੰਮਾਂ ਕਾਰਾਂ ਦੇ, ਸਾਡੀ ਕਿਸਮਤ ਦੇ, ਉਹ ਸਾਡੇ ਹੈ ਨਾ ਕਹਿੰਦੇ ਨੇ ਨਜ਼ਰਾਂ ਬੁਰੀਆਂ ਦਾ ਹੀ ਹੁੰਦਾ ਇਹ ਕੰਮ ਸਾਰਾ, ਹੈ ਨਾ? ਇਹ ਬਹੁਤ ਵਧੀਆ ਆ, ਇਹ ਕੋਈ ਟੂਣਾ ਟੂਟਕਾ ਨਹੀਂ ਹੈਗਾ, ਇਹ ਜਿਹੜੇ ਮਰਜ਼ੀ ਸਾਰੇ ਕਰ ਸਕਦੇ ਆ, ਕੋਈ ਇਹ ਟੂਣਾ ਨਹੀਂ ਹੈਗਾ। ਤੇ ਤੁਸੀਂ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗੇ। ਮੈਂ ਖੁਦ ਮੈਂ ਖੁਦ ਕਾਫੀ ਕੁਛ ਇਹਦੇ ਵਿੱਚ ਮੈਂ ਕਰ ਕਰਕੇ ਮੈਂ ਕਾਫੀ ਕੁਛ ਆਪਣਾ ਸੈੱਟ ਕਰ ਲਿੱਤਾ ਆ। ਕੋਈ ਟੂਣਾ ਟੋਟਕਾ ਨਹੀਂ ਹੈਗਾ ਇਹ, ਆਪਣੀ ਫੈਮਿਲੀ 'ਤੇ ਹੀ ਆਪਾਂ ਹੀ ਛੁਆ ਲਓ, ਨਜ਼ਰ ਲੱਗ ਗਈ, ਹੈ ਨਾ?
ਇਹਨੂੰ ਇਹਨੂੰ ਰੱਖ ਲਓ, negativity ਦੂਰ ਹੁੰਦੀ ਆ ਘਰ ਤੋਂ, ਹਨਾ? ਕਿਉਂਕਿ negativity ਆ ਉਹ ਸਭ ਤੋਂ ਵੱਡਾ ਕਾਰਨ ਹੀ ਇਹੀ ਹੈ ਸਾਡਾ। ਨੈਗੇਟਿਵਿਟੀਆਂ ਸਾਡੇ ਜਦੋਂ ਆਉਂਦੀਆਂ ਨਾ, ਨਜ਼ਰਾਂ ਬੁਰੀਆਂ ਨਜ਼ਰਾਂ ਆਉਂਦੀਆਂ ਆ, ਬੰਦਾ ਬਿਮਾਰ ਵੀ ਰਹਿੰਦਾ ਆ, ਉਹਦਾ ਕਾਰੋਬਾਰ ਵੀ ਨਹੀਂ ਚੱਲਦਾ, ਉਹਦਾ ਦਿਲ ਵੀ ਨਹੀਂ ਲੱਗਦਾ ਕਿਸੇ ਚੀਜ਼। ਇੱਥੋਂ ਤੱਕ ਕਿ ਬੰਦੇ ਨੂੰ ਇਹ ਹੁੰਦਾ ਕਿ ਮੈਂ ਘਰੋਂ ਨਿਕਲ ਜਾਵਾਂ, ਮੈਂ ਪਤਾ ਨਹੀਂ ਕਿੱਥੇ ਚਲ ਜਾਵਾਂ, ਦੂਰ ਚਲ ਜਾਵਾਂ ਕਿਤੇ। ਉਹ ਕਿਉਂ ਹੁੰਦਾ? ਜਿਹੜੀਆਂ ਬੈਡਸ ਨੈਗੇਟਿਵਿਟੀਆਂ ਸਾਡੇ ਘਰ 'ਚ ਇਕੱਠੀਆਂ, ਸਾਡਾ ਮਤਲਬ ਜਿੱਥੇ ਵੀ ਸਾਰੇ ਸਾਰੇ ਪਾਸੇ ਘੁੰਮਦੀਆਂ ਪਈਆਂ ਨਾ ਉਹ ਨੈਗੇਟਿਵਿਟੀਆਂ, ਉਹਨੂੰ ਕੱਢਣਾ ਬਹੁਤ ਜ਼ਰੂਰੀ ਆ। ਜਦ ਜਦ ਤੱਕ ਉਹ ਅੰਦਰ। ਅੱਛਾ, ਕਈ ਵਾਰ ਕਈ ਕਈਆਂ ਨੇ ਉਹ ਟੰਗੇ ਹੁੰਦੇ ਘਰਾਂ ਦੇ ਬਾਹਰ, ਉਹ ਮੂੰਹ ਖੋਟੇ ਜਿਹੇ, ਕਾਲੇ ਕੂਲੇ ਭੂਤ ਭਾਤ ਜਿਹੜੇ ਜੋ ਵੀ ਹੁੰਦੇ ਆ, ਉਹਨਾਂ ਨਾਲ ਥੋੜ੍ਹਾ ਇੱਦਾਂ ਹੁੰਦਾ ਆ। ਤੁਸੀਂ ਆਪਣੇ 'ਤੇ ਨਮਕ ਨਮਕ ਸੁੱਟੋ, ਨਮਕ ਇੰਨਾ ਵਧੀਆ, ਨਮਕ ਸੁੱਟੋ, ਨਜ਼ਰਾਂ ਉਤਰਦੀਆਂ। ਘਰ 'ਚ ਪੋਚਾ ਲਾਓ ਨਮਕ ਦਾ, ਨਮਕ ਆਪਣੇ ਲਿਵਿੰਗ ਰੂਮ 'ਚ ਰੱਖੋ, ਨਮਕ ਆਪਣੇ ਕਾਰੋਬਾਰ 'ਚ ਰੱਖੋ। ਤੁਸੀਂ ਦੇਖਿਆ ਕਿ ਜਿੰਨੇ ਵੀ ਤੁਸੀਂ ਬਿਜ਼ਨਸਮੈਨ ਆ, ਕਿਸ ਕਿਤੇ ਵੀ ਤੁਹਾਨੂੰ ਪਤਾ ਹੀ ਹੈ, ਤੁਸੀਂ ਜਿੱਥੇ ਵੀ ਜਾਂਦੇ ਹੋ, ਆਪਾਂ ਕਿ ਕਿੱਥੇ ਨਹੀਂ ਜਾਂਦੇ, ਆਪਾਂ ਕੱਪੜੇ ਲੈਣ ਜਾਂਦੇ ਹਾਂ, ਆਪਾਂ ਗਰੋਸਰੀ ਲੈਣ ਜਾਂਦੇ ਹਾਂ, ਆਪਾਂ ਆਪਣਾ ਕੋਸਮੈਟਿਕ ਦਾ ਸਮਾਨ ਲੈਣ ਜਾਂਦੇ ਹਾਂ, ਆਪਾਂ ਕੱਪੜੇ ਲੈਣ ਜਾਂਦੇ ਹਾਂ, ਉਹ ਉੱਥੇ ਤੁਹਾਨੂੰ ਪਤਾ ਹੈ ਉੱਥੇ ਨਮਕ ਪਿਆ ਹੁੰਦਾ, ਕਿਉਂ ਪਿਆ ਹੁੰਦਾ? ਇਹ ਗੱਲਾਂ ਸਾਨੂੰ ਵੀ ਨਹੀਂ ਸੀ ਪਤਾ, ਅਸੀਂ ਵੀ ਸਿੱਖ ਫੈਮਿਲੀ 'ਚੋਂ ਆ, ਨਹੀਂ ਇੱਦਾਂ ਕਈ ਵਾਰ ਆਪਾਂ ਨਹੀਂ ਕਰ ਸਕਦੇ ਇੱਦਾਂ, ਕਈ ਵਾਰ ਸਾਡੇ ਨਹੀਂ ਦੱਸਿਆ ਹੁੰਦਾ ਇੱਦਾਂ ਕਰਨਾ, ਪਰ ਬਹੁਤ ਵਧੀਆ, ਕੋਈ ਟੂਣਾ ਟੋਟਕਾ ਨੇ ਜ਼ਰੂਰ ਕਰਕੇ ਦੇਖਿਓ। ਸੋ ਮੈਂ ਦੱਸਿਓ ਤੁਹਾਨੂੰ ਮੇਰੀ ਅੱਜ ਦੀ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿੱਦਾਂ ਲੱਗਾ, ਕਿ ਮੇਰੀਆਂ ਐਵੇਂ ਗੱਲਾਂ ਹੀ ਲੱਗੀਆਂ ਤੁਹਾਨੂੰ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਸੋ ਧੰਨਵਾਦ, thank you.